ਲੱਗਿਆ। ਵੀਰ ਜੀ, ਮੰਨ ਲਓ ਹੁਣ ਯਾਤਰਾ ਸ਼ੁਰੂ ਹੋ ਗਈ, ਇਹ ਕਦ ਤੱਕ ਆਪਾਂ ਸਰਵਿਸ ਕਰਨੀ ਹੈ ਫ੍ਰੀ?
ਇੱਕ ਅਕਤੂਬਰ ਮਹੀਨੇ ਤੱਕ ਜੀ।
ਠੀਕ ਆ।
ਇੱਕ ਤਾਂ ਹੁੰਦਾ ਨਾ ਫਾਰਮੈਲਿਟੀ ਕਰਨੀ, ਇੱਕ ਹੁੰਦਾ ਦਿਲੋਂ ਕਰਨਾ। ਉਹ ਇਹ ਤੋਂ ਝਲਕਦਾ ਸਾਨੂੰ ਵੀ ਦਿਲੋਂ ਕਰਦਾ, ਮਤਲਬ ਵੀ ਆਪਣਾ ਘਰ-ਬਾਰ ਛੱਡ ਕੇ ਵੀ ਕਈ ਵਾਰ ਰਾਤ ਨੂੰ ਇੱਕ ਇੱਕ ਵੀ ਵੱਜ ਜਾਂਦਾ ਇਹਨੂੰ, ਕਈ ਵਾਰ ਤਾਂ ਇੰਨੀ ਮਤਲਬ ਕੰਮ ਵੱਧ ਜਾਂਦਾ।
ਕੰਮ ਵੱਧ ਜਾਂਦਾ,
ਜੀ ਆਪਣਾ ਨਿਊ ਚੰਡੀਗੜ੍ਹ ਤੋਂ ਆਏ ਜੀ ਅਸੀਂ, ਮੁੱਲਾਪੁਰ ਸਾਈਡ ਤੋਂ, ਪੈਂਤਪੁਰ ਪਿੰਡ ਹੈ ਜੀ ਆਪਣਾ।
ਤੇ
ਵੀਰ ਨਾਲ ਮੈਂ ਤਕਰੀਬਨ ਚੌਦਾਂ ਪੰਦਰਾਂ ਸਾਲ ਜੁੜਿਆ ਹੋਇਆ ਔਰ ਮੈਂ ਕਿਹਾ ਪਿਛਲੇ ਪੰਦਰਾਂ ਵੀਹ ਸਾਲ ਤੋਂ ਲਗਾਤਾਰ ਸੇਵਾ ਕਰਦੇ ਆ ਰਹੇ ਆ। ਜਿਹੜੀ ਸੰਗਤ ਜਾਂਦੀ ਹੈ ਹੇਮਕੁੰਟ ਸਾਹਿਬ ਨੂੰ, ਉਹਨਾਂ ਦੀ ਮੋਟਰਸਾਈਕਲ ਦੀ ਸਰਵਿਸ ਕਰਦੇ ਆ ਔਰ ਜਿੰਨੀ ਵੀ ਜਿੰਨੀ ਹੋ ਸਕਦੀ ਆ ਵੱਧ ਤੋਂ ਵੱਧ ਮਦਦ ਕਰਦੇ ਆ।
ਕਰਾਉਂਦੇ ਫਿਰ?
ਹਾਂਜੀ, ਸਾਨੂੰ ਪੰਦਰਾਂ ਸਾਲ ਹੋ ਗਏ ਤਕਰੀਬਨ ਸਰਵਿਸ ਕਰਾਉਂਦਿਆਂ ਨੂੰ। ਹਾਂ, ਅਸੀਂ ਮ- ਚਾਰ ਵਾਰ ਮਨੀਕਰਨ ਸਾਹਿਬ ਜਾਏ ਆਏ, ਚਾਰ ਵਾਰ ਹੇਮਕੁੰਟ ਸਾਹਿਬ ਜਾਏ ਆਏ ਮੋਟਰਸਾਈਕਲ ਤੇ।
ਠੀਕ ਹੈ ਜੀ। ਠੀਕ ਹੈ।
ਹਾਂ, ਤਿੰਨ ਵਾਰ ਹਜੂਰ ਸਾਹਿਬ ਵੀ ਜਾਏ ਆਏ ਅਸੀਂ ਮਹਾਰਾਜ।
ਇਹਨੂੰ ਮੁੰਡੇ ਨੂੰ ਹੋ ਗਏ ਕਾਫੀ ਚਿਰ ਹੋ ਗਏ ਫ੍ਰੀ ਸਰਵਿਸ ਕਰਦੇ ਨੂੰ। ਜਿੰਨੇ ਵੀ ਸਾਡੇ ਮੋਟਰਸਾਈਕਲ ਵਗੈਰਾ ਹੁੰਦੇ ਨੇ, ਸਾਰਿਆਂ ਦੀ ਇਹ ਸਰਵਿਸ ਕਰਦਾ ਹੈਗਾ। ਲਗਭਗ ਇਹਦੀ ਓ ਜ਼ਿੰਮੇਵਾਰੀ ਹੁੰਦੀ ਹੈ ਸਾਡੀ ਮੇਨ ਨਾਲ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਮੈਂ ਰਾਜਵੀਰ ਸਿੰਘ ਰਾਜੂ। ਅੱਜ ਅਸੀਂ ਪਹੁੰਚੇ ਹਾਂ ਜੀ ਬੀਜਾ ਸ਼ਹਿਰ ਤੇ ਪੈਲ ਤੋਂ ਛੇ ਕਿਲੋਮੀਟਰ ਦੂਰੀ ਤੇ ਸਥਿਤ ਆ ਜੀ ਬੀਜਾ, ਚਾਵੇ ਦੇ ਨਾਂ ਨਾਲ ਵੀ ਜਾਣਦੇ ਆ। ਪਿੰਡ Dhamot kalan ਪੱਤੀ ਜੇਠਾ ਤੋਂ ਮਨੂ ਧਮੋਟ। ਸੋ ਵੀਰ ਪਿਛਲੇ ਕਾਫੀ ਸਾਲਾਂ ਤੋਂ ਇੱਥੇ ਦੁਕਾਨਦਾਰੀ ਕਰਦੇ ਨੇ ਤੇ ਹਰ ਸਾਲ ਜਿਹੜੇ ਨੌਜਵਾਨ ਵੀਰ ਇਹ ਮੋਟਰਸਾਈਕਲਾਂ ਤੇ ਸ਼੍ਰੀ ਹੇਮਕੁੰਟ ਸਾਹਿਬ ਜਾਂਦੇ ਨੇ, ਵੀਰ ਨੇ ਦੱਸਿਆ ਵੀ ਜਿਹੜੀ ਉਹਨਾਂ ਦੀ ਜਿਹੜੀ ਸਰਵਿਸ ਆ ਉਹ ਬਿਲਕੁਲ ਫ੍ਰੀ ਦਿੱਤੀ ਜਾਂਦੀ ਆ, ਮਾਸਕ ਵੀ ਮੂੰਹ ਤੇ ਲਾਉਣ ਵਾਸਤੇ ਫ੍ਰੀ ਦਿੱਤੇ ਜਾਂਦੇ ਨੇ ਤੇ ਬਾਕੀ ਜੋ ਵੀ ਮਾੜਾ ਮੋਟਾ ਖਰਚਾ ਆਉਂਦਾ ਵਾ ਉਹ ਸ਼ਾਇਦ ਵੀਰ ਲੈ ਲੈਂਦਾ। ਆਪਾਂ ਸਾਰੀ ਗਰਾਊਂਡ ਰਿਪੋਰਟ ਕਰਾਂਗੇ ਅੱਜ ਦੀ ਵੀਡੀਓ 'ਚ। ਬੇਨਤੀ ਹੈ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਿਓ। ਧਮੋਟ ਵਾਲੇ ਖਾਸ ਕਰਕੇ ਆਪਣੇ ਪਿੰਡ ਦਾ ਮਾਣ ਆ ਜੀ। ਪਿੰਡ ਧਮੋਟ ਇੱਕ ਦਾਨੀਆਂ ਦਾ ਪਿੰਡ ਆ ਜੀ। ਪਿੰਡ ਧਮੋਟ ਦੇ ਵਿੱਚ ਬਹੁਤ ਦਾਨੀ ਵੀਰ ਨੇ ਤੇ ਬੇਨਤੀ ਹੈ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਿਓ ਜੀ। ਲਓ ਜੀ, ਆਪਾਂ ਦੁਕਾਨ 'ਚ ਐਂਟਰ ਕਰ ਚੁੱਕੇ ਆ, ਵੀਰ ਨਾਲ ਗੱਲਬਾਤ ਕਰਦੇ ਆ, ਸਾਰੀ ਜਾਣਕਾਰੀ ਲੈਂਦੇ ਆ, ਗਰਾਊਂਡ ਰਿਪੋਰਟ, ਤੇ ਬੇਨਤੀ ਹੈ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਿਓ। ਵੀਰ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸੋ ਵੀਰ ਜੀ, ਪਹਿਲਾਂ ਤੁਸੀਂ ਅਸੀਂ ਸਾਡੀ ਟੀਮ ਵੱਲੋਂ ਤੁਸੀਂ ਵਧਾਈ ਦੇ ਪਾਤਰ ਹੋ, ਜੋ ਤੁਸੀਂ ਇੱਕ ਬਹੁਤ ਵਧੀਆ ਉਪਰਾਲਾ ਕਰਦੇ ਹੋ। ਜਾਣਕਾਰੀ ਦਿੱਤੀ ਹੈ ਤੁਸੀਂ ਵੀ ਜਿਹੜੇ ਸ਼੍ਰੀ ਹੇਮਕੁੰਟ ਸਾਹਿਬ ਯਾਤਰੀ ਨੇ, ਨੌਜਵਾਨ ਮੋਟਰਸਾਈਕਲਾਂ ਤੇ ਜਾਂਦੇ ਨੇ, ਉਹਨਾਂ ਦੀ ਜਿਹੜੀ ਸਰਵਿਸ ਆ ਉਹ ਤੁਸੀਂ ਕਰ ਰਹੇ ਹੋ। ਇਹ ਵੀਰੇ ਸਰਵਿਸ ਮਤਲਬ ਕਿੰਨੀ, ਕੀ ਹਿਸਾਬ ਕਿਤਾਬ ਆ ਸਾਰਾ ਸਰਵਿਸ ਦਾ?
ਇਹ ਸਰਵਿਸ ਦੇ ਵਿੱਚ ਆਪਣੇ ਲੇਬਰ ਚਾਰਜ ਫ੍ਰੀ ਹੁੰਦੇ ਨੇ, ਵਾਸ਼ਿੰਗ ਫ੍ਰੀ ਹੁੰਦੀ ਆ।
ਠੀਕ ਹੈ।
ਤੇ ਸਮਾਨ ਦੇ ਪੈਸੇ ਲੈਂਦੇ ਆ, ਆਇਲ ਦੇ ਪੈਸੇ ਲੈਂਦੇ ਆ, ਉਹ ਵੀ ਰੇ- ਖਰੀਦ ਰੇਟ ਤੇ।
ਠੀਕ ਹੈ ਜੀ।
ਜੋ ਵੀ ਨਿੱਕਾ ਮੋਟਾ ਸਮਾਨ ਪੈਂਦਾ ਉਹਦੇ ਪੈਸੇ ਨਹੀਂ ਲੈਂਦੇ।
ਠੀਕ ਹੈ ਜੀ।
ਤੇ ਆਇਲ ਵਗੈਰਾ ਦੇ ਪੈਸੇ ਲਈਦੇ ਨੇ ਇਕੱਲੇ।
ਸੋ ਵੀਰ ਨੇ ਜਾਣਕਾਰੀ ਦਿੰਦਿਆਂ ਦੱਸਿਆ ਵੀ ਜਿਹੜਾ ਮੋਟਰਸਾਈਕਲ ਤੇ ਜੋ ਵੀ ਆਪਣਾ ਕੁਛ ਕੋਈ ਚੀਜ਼ ਪੈਣ ਵਾਲੀ ਆ ਜਾਂ ਆਇਲ ਦੇ ਪੈਸੇ ਹੁੰਦੇ ਨੇ, ਉਹ ਵੀ ਵੀਰ ਜਾਇਜ਼ ਰੇਟ ਤੇ ਹੀ ਲੈਂਦਾ, ਉਹ 'ਚ ਕੋਈ ਪ੍ਰੋਫਿਟ ਨਹੀਂ ਕਮਾਉਂਦਾ। ਬਾਕੀ ਜੋ ਵੀ ਵੀਰ ਦੀ ਮਿਹਨਤ ਆ ਉਹ ਬਿਲਕੁਲ ਫ੍ਰੀ ਆ, ਫ੍ਰੀ ਆਫ ਕਾਸਟ ਆ ਸਾਰੀ, ਤੇ ਵਧੀਆ ਅ, ਸੇਵਾ ਭਾਵ ਨਾਲ ਵੀਰ ਕੰਮ ਕਰਦਾ ਵਾ ਸੇਵਾ ਯਾਤਰੀਆਂ ਵਾਸਤੇ। ਵੀਰ ਜੀ, ਹੁਣ ਤੱਕ ਆਪਣੇ ਕੋਲ ਕਿੰਨੇ ਕੁ ਇਸ ਸੇਵਾ ਦਾ ਅ, ਯਾਤਰੀ ਆ ਚੁੱਕੇ ਨੇ ਆਪਣੇ ਕੋਲ?
ਇਸ ਸਾਲ ਆ ਚੁੱਕੇ ਨੇ ਅਠੱਤੀ ਮੋਟਰਸਾਈਕਲ।
ਠੀਕ ਹੈ ਜੀ।
ਤੇ ਇਸ ਵਾਰ ਅਸੀਂ ਇੱਕ ਹੋਰ ਉਪਰਾਲਾ ਕੀਤਾ।
ਠੀਕ ਹੈ ਜੀ।
ਇਹ ਮਾਸਕ ਫ੍ਰੀ ਦੇਣੇ ਨੇ।
ਠੀਕ ਹੈ ਜੀ।
ਇਹ ਆਪਣੇ ਕੁਝ ਮਿੱਤਰ ਨੇ ਕੁਝ, ਉਹਨਾਂ ਨੇ ਬਾਹਰੋਂ ਸਪਾਂਸਰ ਕਰੇ ਨੇ ਆਪਾਂ ਨੂੰ।
ਠੀਕ ਹੈ ਜੀ।
ਸੋ ਵੀਰ ਨੇ ਜਾਣਕਾਰੀ ਦਿੰਦੇ ਆ ਵੀ ਸਰਵਿਸ ਤਾਂ ਚਲੋ ਹਰ ਸਾਲ ਜਿਹੜੀ ਕਰਦੇ ਨੇ ਫ੍ਰੀ, ਵਧੀਆ ਗੱਲ ਆ ਸੇਵਾ। ਤੇ ਇਸ ਵਾਰ ਵੀਰ ਨੇ ਨਵਾਂ ਉਪਰਾਲਾ ਨਾਲ ਹੋਰ ਸੇਵਾ ਜੋੜਤੀ ਜੀ, ਸੇਵਾ ਨੂੰ ਵਧਾਤਾ। ਤੇ ਜੋ ਆਪਾਂ ਫੇਸ ਮਾਸਕ ਹੁੰਦਾ ਵੀ ਕਈ ਵਾਰ ਮੱਛਰ ਵਾਸਤੇ ਜਾਂ ਧੂੜ ਮਿੱਟੀ ਵਾਸਤੇ, ਇਹ ਉਹਦੇ ਵਾਸਤੇ ਬਚਾਅ ਕਰਦੇ ਨੇ, ਬਹੁਤ ਵਧੀਆ ਅੱਖਾਂ ਦੀ ਜਿਹੜੀ ਸੇਫਟੀ ਇਹਦੇ ਨਾਲ। ਇਹ ਵੀਰੇ ਦਾ ਖਰਚਾ ਪਾਣੀ ਫਿਰ ਕਿਵੇਂ ਅਰੇਂਜਮੈਂਟ ਕਰਦੇ ਤੁਸੀਂ?
ਇਹ ਮੇਰਾ ਇੱਕ ਮਿੱਤਰ ਆ ਅਮਰੀਕਾ, ਉਹਨੇ ਪੈਸੇ ਭੇਜੇ ਨੇ, ਉਹਨਾਂ ਵੱਲੋਂ ਸੇਵਾ, ਤੇ ਕੋਈ ਦੋ ਮੇਰੇ ਦੋਸਤ ਇੱਥੇ ਨੇ ਇੰਡੀਆ 'ਚ, ਤਿੰਨ ਉਹਨਾਂ ਨੇ ਪੈਸੇ ਦਿੱਤੇ ਨੇ, ਕੁਛ ਆਪਾਂ ਆਪ ਕਰੇ ਨੇ।
ਠੀਕ ਹੈ, ਉਹਨਾਂ ਵੱਲੋਂ। ਠੀਕ ਠੀਕ ਹੈ, ਠੀਕ ਹੈ ਜੀ। ਜਾਣੀ ਵੀਰ ਨੇ ਦੱਸਿਆ ਵੀ ਜਿਹੜੀ ਸੇਵਾ ਅਸੀਂ ਚਾਰ ਪੰਜ ਜਾਣੇ ਨੌਜਵਾਨ ਨਾਲ ਰਲ ਮਿਲ ਕੇ ਕਰਦੇ ਨੇ, ਸੋ ਬਹੁਤ ਵਧੀਆ ਲੱਗਿਆ। ਵੀਰ ਜੀ, ਮੰਨ ਲਓ ਹੁਣ ਯਾਤਰਾ ਸ਼ੁਰੂ ਹੋ ਗਈ, ਇਹ ਕਦ ਤੱਕ ਆਪਾਂ ਸਰਵਿਸ ਕਰਨੀ ਹੈ ਫ੍ਰੀ?
ਇਹ ਅਕਤੂਬਰ ਮਹੀਨੇ ਤੱਕ ਜੀ,
ਠੀਕ ਆ,
ਅਕਤੂਬਰ ਦੇ ਐਂਡ ਤੱਕ ਕਰਾਂਗੇ, ਦਸ ਅਕਤੂਬਰ ਤੱਕ।
ਠੀਕ ਆ, ਜਦ ਤੱਕ।
ਚਲੋ ਦਸ ਅਕਤੂਬਰ ਨੂੰ ਤਾਂ ਸਮਾਪਤੀ ਆ, ਉਦੋਂ ਪਹਿਲਾਂ ਜਿਹੜੇ ਜਿੰਨੇ ਆਉਣਗੇ ਕਰਾਂਗੇ।
ਠੀਕ ਆ,
ਇਹ ਨਹੀਂ ਹੈਗਾ ਵੀ ਸਾਡੀ ਦੁਕਾਨ ਤੇ ਸਰਵਿਸ ਕਰਾਉਣੀ ਆ ਉਹਨਾਂ ਨੂੰ ਹੀ ਦੇਣੇ ਨੇ, ਜੇ ਕੋਈ ਰਾਸਤੇ ਦੇ ਵਿੱਚ ਵੀ ਲੰਘਦਾ, ਉਹ ਜਾ ਰਿਹਾ, ਉਹਨੂੰ ਵੀ ਅਸੀਂ ਮਾਸਕ ਦਵਾਂਗੇ।
ਠੀਕ ਆ, ਕੋਈ ਲੋੜਵੰਦ ਆ। ਠੀਕ ਆ,
ਜੇ ਕੋਈ ਉਹਦਾ ਕੰਮ ਹੋਣ ਵਾਲਾ ਉਹ ਵੀ ਫ੍ਰੀ ਕਰਾਂਗੇ।
ਠੀਕ ਆ। ਸੋ ਵੀਰ ਨੇ ਜਾਣਕਾਰੀ ਦਿੰਦੇ ਦੱਸਿਆ ਵੀ ਜ਼ਰੂਰੀ ਨਹੀਂ ਕੋਈ ਜਿਹੜਾ ਯਾਤਰਾ ਵਾਸਤੇ ਜਾਵੇ, ਤੇ ਹੋਰ ਵੀ ਕੋਈ ਲੋੜਵੰਦ ਆ ਜੋ ਇਹ ਮਾਸਕ ਨਹੀਂ ਖਰੀਦ ਸਕਦਾ, ਲੋੜ ਆ ਕੋਈ ਰੋਜ਼ ਸਵੇਰੇ ਸ਼ਾਮ ਕੰਮ ਤੇ ਆਉਣਾ ਜਾਣਾ, ਵੀਰ ਕਹਿੰਦਾ ਉਹ ਵੀ ਮੇਰੇ ਕੋਲੋਂ ਲੈ ਸਕਦਾ ਜਿਹੜਾ ਲੋੜਵੰਦ ਆ। ਤੇ ਬਹੁਤ ਵਧੀਆ ਲੱਗਿਆ। ਵੀਰ ਜੀ, ਕਿੰਨੇ ਸਾਲ ਹੋ ਗਏ ਆਪਾਂ ਨੂੰ ਸੇਵਾ ਕਰਦੇ ਨੂੰ?
ਇਹ ਲੋਕਡਾਊਨ ਨੂੰ ਛੱਡ ਕੇ ਅਠਾਰਾਂ ਸਾਲ ਹੋ ਗਏ ਜੀ।
ਠੀਕ ਆ।
ਲੋਕਡਾਊਨ ਦੇ ਵਿੱਚ ਯਾਤਰਾ ਬੰਦ ਰਹੀ ਸੀ, ਹਾਂ, ਉਹ ਉਦੋਂ ਅਠਾਰਾਂ ਸਾਲ ਹੋ ਗਏ, ਦੋ ਹਜ਼ਾਰ ਸੱਤ ਤੋਂ ਕਰਦੇ ਆ ਰਹੇ ਹਾਂ।
ਹਾਂ, ਬੰਦ ਹੋ ਗਿਆ ਸੀ, ਇੱਕ ਸਾਲ ਦਾ ਗੈਪ ਪੈ ਗਿਆ। ਠੀਕ ਆ, ਠੀਕ ਆ,
ਹੇਮਕੁੰਟ ਸਾਹਿਬ, ਮਨੀਕਰਨ ਸਾਹਿਬ, ਹੋਰ ਵੀ ਜਿੱਥੇ ਜਾਣਾ ਜੀ ਨੇ, ਉਹਨਾਂ ਦੀ ਸਰਵਿਸ ਫ੍ਰੀ ਕਰਦੇ ਹਾਂ।
ਠੀਕ ਆ ਜੀ। ਸੋ ਵੀਰ ਨੇ ਦੱਸਿਆ ਵੀ ਪਿਛਲੇ ਕਰੀਬ ਸਤਾਰਾਂ ਅਠਾਰਾਂ ਸਾਲਾਂ ਤੋਂ ਲਗਾਤਾਰ ਸੇਵਾ ਭਾਵਨਾ ਨਾਲ ਇਹ ਸੇਵਾ ਕਰਦੇ ਆਉਂਦੇ ਨੇ। ਸੋ ਬਹੁਤ ਵਧੀਆ ਗੱਲ ਲੱਗੀ ਹੈ ਜੀ। ਚਲੋ ਇਹਨਾਂ ਦਾ ਕੰਮ ਆ, ਉਹ ਫੀਲਡ ਦੇ ਵਿੱਚ ਆਪਣੀ ਸੇਵਾ ਨਿਭਾਉਂਦੇ ਨੇ। ਸੋ ਆਪਾਂ ਨੂੰ ਵੀ ਜਿਹੜੇ ਵੀ ਆਪਾਂ ਫੀਲਡ ਦੇ ਵਿੱਚ ਕੰਮ ਕਰਦੇ, ਜਿੱਥੇ ਆਪਣੀ ਕੋਈ ਮਦਦ ਕਰ ਸਕਦੇ, ਆਪਾਂ ਨੂੰ ਜ਼ਰੂਰ ਕਰਨੀ ਚਾਹੀਦੀ ਆ। ਤੇ ਵੀਰ ਦਾ ਬਹੁਤ ਬਹੁਤ ਧੰਨਵਾਦ ਜੀ। ਵੀਰ ਜੀ, ਹੋਰ ਕੋਈ ਗੱਲ ਵਾਸਤੇ ਤੋਂ ਇਲਾਵਾ ਕੋਈ ਹੋਰ?
ਅਸੀਂ ਸਟੈਂਡ ਬਣਾ ਕੇ ਰੱਖੇ ਨੇ ਇੱਕ ਆਹ, ਇਹ ਵੀ ਜਾਂ ਕੋਈ ਯਾਤਰਾ ਤੇ ਜਾਂਦਾ ਉਹਨੂੰ ਆਪਾਂ ਲਾ ਦਿੰਦੇ ਹਾਂ ਆਪਣੇ ਵੱਲੋਂ, ਤੇ ਵਾਪਸ ਅਗਲਾ ਆ ਕੇ ਸਾਨੂੰ ਵਾਪਸ ਕਰ ਸਕਦਾ।
ਠੀਕ ਆ ਜੀ, ਠੀਕ ਠੀਕ
ਤੇ ਨਾਲ ਥੋੜਾ ਬਹੁਤਾ ਸਮਾਨ ਦੇ ਦਈਦਾ, ਜਿਵੇਂ ਤਾਰਾਂ ਦੇਤੀਆਂ, ਪਲੱਗ ਦੇਤੇ।
ਠੀਕ ਆ, ਯਾਨੀ ਪੂਰਾ ਫਾਇਦਾ ਕਰਦੇ ਹੋ ਸੇਵਾ ਦਾ।
ਹਾਂਜੀ
ਸੋ ਵੀਰ ਨੇ ਦੱਸਿਆ ਜੋ ਤੁਸੀਂ ਵੀਡੀਓ ਦੇ ਵਿੱਚ ਦੇਖ ਰਹੇ ਹੋ, ਇਹ ਸਟੈਂਡ ਮੋਟਰਸਾਈਕਲ ਤੇ ਲੱਗ ਜਾਂਦੇ ਨੇ। ਤੇ ਵੀਰੇ ਉਸ ਤੋਂ ਬਾਅਦ ਫਿਰ ਉਤਾਰ ਕੇ ਰੱਖ ਲੈਂਦੇ ਤੁਸੀਂ ਦੁਬਾਰੇ? ਠੀਕ ਆ, ਠੀਕ ਆ, ਨਹੀਂ ਬਿਲਕੁਲ।
ਹਾਂਜੀ, ਅਗਲੇ ਸਾਲ ਵਾਸਤੇ ਰੱਖ ਲਈਦੇ ਨੇ।
ਸੋ ਵੀਰ ਨੇ ਦੱਸਿਆ ਵੀ ਜੇ ਕਿਸੇ ਨੂੰ ਕੋਈ ਆਪਾਂ ਚਲੋ ਜਦੋਂ ਯਾਤਰਾ ਤੇ ਜਾਣਾ, ਆਪਣੇ ਕੋਲ ਸਮਾਨ ਹੁੰਦਾ, ਬੈਗ ਹੁੰਦੇ ਨੇ ਭਾਰੀ, ਤੇ ਉਹਦੇ ਵਾਸਤੇ ਆਪਾਂ ਨੂੰ ਸਟੈਂਡ ਦੀ ਲੋੜ ਪੈਂਦੀ ਆ। ਸੋ ਇਹ ਵੀਰ ਕਹਿੰਦਾ ਅਸੀਂ ਸਟੈਂਡ ਵੀ ਲਾ ਕੇ ਦਿੰਨੇ ਆ, ਜਦੋਂ ਤੁਸੀਂ ਯਾਤਰਾ ਤੋਂ ਆ ਜਾਂਦੇ ਹੋ ਤੇ ਦੁਬਾਰਾ ਵੀਰ ਕੋਲ ਜਮ੍ਹਾਂ ਕਰਾ ਦਿੱਤੇ ਜਾਂਦੇ ਨੇ ਤੇ ਅਗਲੇ ਸਾਲ ਲਈ ਆਪਾਂ ਨੂੰ ਫੇਰ ਵਰਤੋਂ ਜਾਂਦੇ ਨੇ। ਸੋ ਉਹ ਵੀ ਵੀਰ ਦਾ ਦੇਖੋ ਮਾਸਕ ਵੀ ਦੇ ਰਿਹਾ, ਸਟੈਂਡ ਵੀ ਦੇ ਰਿਹਾ, ਸਰਵਿਸ ਵੀ ਫ੍ਰੀ ਕਰ ਰਿਹਾ। ਇਸ ਤੋਂ ਇਲਾਵਾ ਹੋਰ ਵੀ ਜੋ ਵੀ ਜਿੱਥੇ ਤੱਕ ਹੁੰਦੀ ਹੈ ਵੀਰ ਦੀ ਆਪਣੀ ਮਦਦ ਕਰ ਰਿਹਾ। ਸੋ ਲੋੜ ਆਪਾਂ ਨੂੰ ਇਦਾਂ ਦੀ ਵੀਡੀਓ ਸ਼ੇਅਰ ਕਰਨ ਦੀ ਤੇ ਵੀਰ ਦੀ ਆਪਾਂ ਵੱਧ ਤੋਂ ਵੱਧ ਸਪੋਰਟ ਕਰੀਏ। ਵੀਰੇ, ਇਸ ਤੋਂ ਇਲਾਵਾ ਮੰਨ ਲਓ ਹੋਰ ਵੀ ਤੁਸੀਂ ਇੱਥੇ ਕਿਹੜਾ ਕੰਮ ਕਰਦੇ ਹੋ, ਮਤਲਬ ਕੋਈ ਰਿਪੇਅਰ ਮੋਟਰਸਾਈਕਲ, ਕੋਈ ਮੋਡੀਫਾਈ, ਮੈਂ ਤੁਸੀਂ ਦੇਖਿਆ ਪੋਸਟਾਂ ਪਾਉਂਦੇ ਹੋ ਹੋਰ ਵੀ?
ਹਾਂਜੀ ਹਾਂ, ਉਹ ਤਾਂ ਬਾਈਕ ਤਿਆਰ ਕਰੀਦੇ ਨੇ।
ਠੀਕ ਆ ਜੀ,
ਅ, ਪੇਂਟ ਦਾ ਕੰਮ ਵੀ ਕਰੀਦਾ।
ਉਹ ਵੀ ਕੰਮ ਆ, ਠੀਕ ਆ ਜੀ ਤੁਹਾਡਾ।
ਹਾਂਜੀ ਹਾਂ, ਸਾਰਾ ਕਰੀਦਾ।
ਠੀਕ ਆ। ਸੋ ਵੀਰ ਦਾ ਆਪਾਂ ਬਾਈ ਵੱਧ ਤੋਂ ਵੱਧ ਆਪਾਂ ਸਪੋਰਟ ਕਰੀਏ ਵੀਰ ਦੀ। ਕੋਈ ਹੋਰ ਵੀ ਇਸ ਤੋਂ ਇਲਾਵਾ ਹੁੰਦਾ ਕੰਮ ਵੀਰ ਕੋਲੋਂ ਜ਼ਰੂਰ ਕਰਾਇਆ ਕਰੋ। ਦੇਖੋ ਵੀਰ ਇੰਨੀ ਸੇਵਾ ਕਰ ਰਿਹਾ ਤੇ ਆਪਣੇ ਸਾਰਿਆਂ ਦਾ ਫਰਜ਼ ਬਣਦਾ ਵੀ ਆਪਾਂ ਨੂੰ ਵੀਰ ਨੂੰ ਐਪਰੀਸ਼ੀਏਟ ਕਰੀਏ। ਸੋ ਇਦਾਂ ਦੇ ਵੀਡੀਓ ਨੂੰ ਸ਼ੇਅਰ ਜ਼ਰੂਰ ਕਰਿਓ, ਆਪਾਂ ਵੀਰ ਨੂੰ ਹੌਸਲਾ ਦੇਣਾ। ਬਾਕੀ ਵੀਰੇ ਜੇ ਕੋਈ ਮੰਨ ਲਓ ਹੋਰ ਕੋਈ ਮੰਨ ਲਓ ਕੋਈ ਵਾਰ ਹੁੰਦਾ ਮਨ ਦੇ ਵਿੱਚ ਵੀ ਅਸੀਂ ਸੇਵਾ ਕਰਨੀ ਹੈ, ਤੁਸੀਂ ਸੇਵਾ ਕਰ ਰਹੇ ਹੋ ਹਨਾ ਇੰਨੇ ਸਾਲਾਂ ਤੋਂ, ਉਹਦੇ ਲਈ ਸੇਵਾ ਵਗੈਰਾ ਜੇ ਕਿਸੇ ਨੇ ਦੇਣੀ ਹੋਵੇ ਤਾਂ?
ਨਹੀਂ ਨਹੀਂ ਨਹੀਂ, ਕਿਸੇ ਤੋਂ ਨਹੀਂ ਲੈਂਦੇ ਆਪਾਂ।
ਅੱਛਾ, ਠੀਕ। ਨਹੀਂ, ਕਈ ਵਾਰ ਹੁੰਦਾ ਨਾ ਮਨ ਦੇ ਵਿੱਚ ਵੀ ਚਲੋ ਤੁਸੀਂ ਇਹ ਫੀਲਡ ਵਿੱਚ ਕੰਮ ਕਰ ਰਹੇ ਹੋ, ਜਿਵੇਂ ਕਿਸੇ ਨੇ ਕੋਈ ਕਹਿ ਤਾ ਵੀ ਸਾਡੇ ਵੱਲੋਂ ਕੋਈ ਮਾਸਕ ਦੀ ਸੇਵਾ, ਉਹ ਤੁਸੀਂ ਲੈ ਸਕਦੇ ਹੋ?
ਨਹੀਂ ਨਹੀਂ, ਅਸੀਂ ਆਪੇ ਕਰਦੇ ਆ, ਕਿਸੇ ਤੋਂ ਨਹੀਂ ਲੈਣੀ।
ਠੀਕ ਆ, ਠੀਕ ਆ। ਨਹੀਂ, ਮੰਨ ਲਓ ਜੇ ਕੋਈ ਦੇਣਾ ਚਾਹੇ।
ਨਹੀਂ ਨਹੀਂ
ਠੀਕ ਆ। ਸੋ ਇਹ ਵੀ ਵੀਰ ਦਾ ਬਹੁਤ ਧੰਨਵਾਦ ਜੀ। ਦੇਖੋ ਵੀਰ ਆਪਣੇ ਜਿੰਨਾ ਕੁ ਵੀ ਹੁੰਦਾ ਕਿਤੇ ਅਸੀਂ ਆਪੇ ਕਰਾਂਗੇ ਜਿੰਨਾ ਕੁ ਵੀ ਹੋਇਆ, ਤੇ ਵਾਹਿਗੁਰੂ ਦੀ ਬੜੀ ਕਿਰਪਾ ਵਾ ਵੀਰ ਤੇ ਕੰਮ ਕਾਰ ਤੇ। ਬਾਕੀ ਹੋਰ ਵੀ ਗੱਲਬਾਤ ਕਰਾਂਗੇ। ਵੀਰ ਜੀ ਆਪਣੇ ਕੋਲ ਇਲਾਵਾ ਵੀ ਕਰਦੇ ਹੋ ਤੁਸੀਂ?
ਨਹੀਂ, ਇਹੀ ਆ ਬਸ।
ਵੀ ਸਾਲ ਦੇ ਵਿੱਚ ਜਿਹੜੀ ਆਪਣੇ?
ਇਹ ਸਾਲ ਦੇ ਵਿੱਚ ਮਈ ਤੋਂ ਲੈ ਕੇ ਅਕਤੂਬਰ ਤੱਕ ਕਰਦੇ ਆ।
ਠੀਕ ਆ, ਹੇਮਕੁੰਟ ਸਾਹਿਬ ਤੇ।
ਹਾਂਜੀ, ਜਿਵੇਂ ਬਾਕੀ ਹੁਣ ਕਈ ਵਾਰ ਵੈਸੇ ਬੰਦਾ ਕਹਿ ਦਿੰਦਾ ਮੈਂ ਜਾਣਾ, ਜਦ ਵੀ ਮਾੜਾ ਮੋਟਾ ਕਦੇ ਵਾਸ਼ਿੰਗ ਫ੍ਰੀ ਕਰਤੀ, ਕਦੇ ਕੁਛ ਕਰਤਾ, ਥੋੜਾ ਬਹੁਤਾ ਜਦ ਵੀ ਕਰੀ ਜਾਈਦਾ, ਪਰ ਆਹ ਦਿਨਾਂ ਦੇ ਵਿੱਚ ਪ੍ਰੋਪਰ ਫ੍ਰੀ ਕਰਦੇ ਆ।
ਠੀਕ ਆ, ਠੀਕ ਆ, ਠੀਕ ਆ। ਸੋ ਵੀਰ ਕਹਿੰਦਾ ਵੀ ਆਹ ਦਿਨਾਂ ਦੇ ਵਿੱਚ ਜਿਹੜੀ ਆਪਣੀ ਮਿਹਨਤ ਆ ਅਸੀਂ ਬਿਲਕੁਲ ਨਹੀਂ ਲੈਂਦੇ। ਜਿਹੜਾ ਕੋਈ ਸਮਾਨ ਕੋਈ ਚੈਨ ਕਵਰ ਪੈਣ ਵਾਲਾ ਜੋ ਵੀ ਮੋਟਰਸਾਈਕਲ 'ਚ ਕੋਈ ਸਮਾਨ ਪੈਂਦਾ ਉਹ ਵੀ ਵਾਜਬ ਰੇਟ ਤੇ ਜਾਇਜ਼ ਰੇਟ ਤੇ ਲੈਂਦੇ ਨੇ। ਤੇ ਬਾਕੀ ਦੇਖੋ ਕਿੰਨੀ ਸੇਵਾ ਕਰ ਰਹੇ ਨੇ ਵੀਰ। ਸੋ ਵੀਰ ਦਾ ਬਹੁਤ ਧੰਨਵਾਦ ਜੀ। ਠੀਕ ਹੈ ਵੀਰੇ, ਹੋਰ ਕੋਈ ਗੱਲਬਾਤ ਵੀਰੇ?
ਧੰਨਵਾਦ ਜੀ, ਬਹੁਤ ਸ਼ੁਕਰੀਆ ਜੀ।
ਸੋ ਵੀਰ ਦਾ ਬਹੁਤ ਬਹੁਤ ਧੰਨਵਾਦ ਜੀ, ਤੇ ਵੀਰ ਆਪਣਾ ਸੇਵਾ ਕਰ ਰਿਹਾ ਜੀ, ਅਸੀਂ ਬਹੁਤ ਧੰਨਵਾਦ ਕਰਦੇ ਹਾਂ। ਨਗਰ ਧਮੋਟ ਤੋਂ ਜੀ ਇਹ ਵੀਰ ਆਪਣੇ ਪਿਛਲੇ ਕਰੀਬ ਉੱਨੀ ਸਾਲਾਂ ਤੋਂ ਇੱਥੇ ਬੀਜਾ ਦੇ ਵਿੱਚ ਦੁਕਾਨਦਾਰੀ ਕਰ ਰਿਹਾ। ਬਾਕੀ ਹੋਰ ਵੀ ਆਪਾਂ ਗੱਲਬਾਤ ਕਰਾਂਗੇ, ਵੀਰ ਹੋਣੀ ਹੋਰ ਵੀ ਸਰਵਿਸ ਕਰਾਉਣ ਆਏ ਨੇ, ਤੇ ਵੀਡੀਓ ਸਾਡੇ ਨਾਲ ਲਾਸਟ ਤੱਕ ਜੁੜੇ ਰਹੋ। ਆਪਾਂ ਗੱਲਬਾਤ ਕਰ ਲੈਂਦੇ ਹਾਂ, ਵੀਰ ਜੀ ਆਪਣੇ ਨਾਲ ਹਾਜ਼ਰ ਨੇ। ਸਤਿ ਸ਼੍ਰੀ ਅਕਾਲ ਵੀਰੇ, ਕਿਹੜੇ ਪਿੰਡ ਤੋਂ ਆਏ ਵੀਰੇ?
ਸਤਿ ਸ਼੍ਰੀ ਅਕਾਲ ਬਾਈ। ਪੈਲ ਤੋਂ।
ਪੈਲ ਤੋਂ। ਸੋ ਇਹ ਵੀਰ ਪੈਲ ਤੋਂ ਆਏ ਨੇ ਤੇ ਵੀਰ ਵੱਲੋਂ ਜਿਹੜੀ ਮਾਸਕ ਦੀ ਸੇਵਾ ਕੀਤੀ ਜਾਂਦੀ ਹੈ ਤੇ ਹੁਣ ਇਹਨਾਂ ਵੱਲੋਂ ਮਾਸਕ ਦੀ ਸੇਵਾ ਕੀਤੀ ਜਾਣੀ ਆ। ਸੋ ਬਹੁਤ ਧੰਨਵਾਦ ਜੀ। ਦੇਖੋ ਹੁਣੇ ਆਇਆ ਸੀਗਾ ਵੀਰ, ਆਪਾਂ ਵੀਡੀਓ ਕੰਮ ਕਰ ਬਣਾ ਰਹੇ ਸੀਗੇ। ਤੇ ਵੀਰ ਜੀ ਕਿਵੇਂ ਲੱਗਿਆ ਵੀਰ ਦਾ ਕੰਮ?
ਵਧੀਆ ਬਾਈ, ਬਹੁਤ ਵਧੀਆ।
ਵਧੀਆ ਗੱਲ ਆ।
ਹਾਂ, ਮੈਂ ਤਾਂ ਜਦ ਬੰਦਾ ਜਾਂਦਾ ਨਾ ਉੱਥੇ, ਫਿਰ ਜਿਹੜੀਆਂ ਜਿਹੜੀਆਂ ਦਿੱਕਤਾਂ ਆਉਂਦੀਆਂ ਨੇ, ਫਿਰ ਬੰਦੇ ਨੂੰ ਪਤਾ ਲੱਗਦਾ।
ਤੇ ਹਾਂ ਹਾਂ, ਉਹ ਕਿਹੜੇ ਚੀਜ਼ਾਂ ਦੀ ਲੋੜ ਹੁੰਦੀ ਹੈ ਰਸਤੇ 'ਚ ਨਾ।
ਹਾਂ, ਫਿਰ ਜ਼ਿਆਦਾ ਇਹੀ ਤਾਂ ਲੋੜ।
ਤੇ ਤੁਸੀਂ ਵੀ ਜਾਂਦੇ ਹੋ ਯਾਤਰਾ ਤੇ ਵੀਰੇ?
ਹਾਂਜੀ ਵੀਰੇ, ਨੌਵੀਂ ਵਾਰ ਆ।
ਠੀਕ ਆ ਵੀਰੇ।
ਹੂੰ।
ਸੋ ਇਸ ਵਾਰ ਵੀ ਜਾ ਰਹੇ ਹੋ?
ਹਾਂਜੀ ਹਾਂਜੀ।
ਸੋ ਵੀਰ ਨੇ ਦੱਸਿਆ ਵੀ ਨੌਵਾਂ ਸਾਲ ਆ ਵੀਰ ਦਾ, ਲਗਾਤਾਰ ਪੈਲ ਤੋਂ ਆਏ ਨੇ ਵੀਰ ਤੇ ਮਾਸਕ ਦੀ ਸੇਵਾ ਕੀਤੀ ਆ। ਵੀਰ ਦਾ ਬਹੁਤ ਧੰਨਵਾਦ। ਵੀਰ ਕਹਿੰਦਾ ਵੀ ਰਸਤੇ ਦੇ ਵਿੱਚ ਜਿਹੜੇ ਜਾਂਦੀ ਆ ਸੰਗਤ, ਉਹਨਾਂ ਨੂੰ ਪਤਾ ਵੀ ਇਹ ਚੀਜ਼ਾਂ ਦੀ ਬਹੁਤ ਲੋੜ ਆ। ਰਸਤੇ ਦੇ ਵਿੱਚ ਮੱਛਰ ਵਗੈਰਾ ਜਾਂ ਹੋਰ ਧੂੜ ਮਿੱਟੀ, ਅੱਖਾਂ ਦੀ ਆਪਣੀ ਸੇਫਟੀ ਬਹੁਤ, ਜਦੋਂ ਮੋਟਰਸਾਈਕਲ ਤੇ ਜਾਣਾ ਆਪਾਂ ਕੁਝ ਵੀ ਹੋ ਸਕਦਾ ਵਾ ਦੁਰਘਟਨਾ, ਤੇ ਇਹ ਬਹੁਤ ਵਧੀਆ ਚੀਜ਼ ਹੈ ਇਸ ਵਾਰ ਜਿਹੜੇ ਵੀਰ ਨੇ ਉਪਰਾਲਾ ਕੀਤਾ ਮਾਸਕ ਦੇਣ ਦਾ, ਤੇ ਵਧੀਆ ਲੱਗਿਆ। ਤੇ ਹੋਰ ਕੀ ਕਹਿਣਾ ਚਾਹੁੰਦੇ ਹੋ ਵੀਰ ਜੀ?
ਨਾ ਬਸ ਵੀਰੇ, ਧੰਨਵਾਦ।
ਠੀਕ ਆ। ਸੋ ਵੀਰ ਦਾ ਬਹੁਤ ਬਹੁਤ ਧੰਨਵਾਦ ਜੀ, thank you.
ਵੀਰੇ।
ਕਿਹੜਾ ਪਿੰਡ ਆ ਵੀਰ ਜੀ ਆਪਣਾ?
ਵੀਰੇ ਆਪਣਾ ਨਿਊ ਚੰਡੀਗੜ੍ਹ ਤੋਂ ਆਏ ਜੀ ਅਸੀਂ, ਮੁੱਲਾਂਪੁਰ ਸਾਈਡ ਤੋਂ, ਪੈਂਤਪੁਰ ਪਿੰਡ ਹੈ ਜੀ ਆਪਣਾ।
ਅੱਛਾ, ਤੇ ਸਰਵਿਸ ਕਰਾ ਰਹੇ ਹੋ ਫਿਰ, ਯਾਤਰਾ ਤੇ ਜਾ ਰਹੇ ਹੋ ਵੀਰੇ?
ਹਾਂਜੀ ਵੀਰੇ, ਕੱਲ੍ਹ ਨੂੰ ਯਾਤਰਾ 'ਤੇ ਜਾ ਰਹੇ ਹਾਂ ਜੀ ਅਸੀਂ।
ਠੀਕ ਆ।
ਪਹਿਲਾਂ ਵੀ ਕਰਾਈ ਹੈ ਕਿ ਫਸਟ ਟਾਈਮ ਕਰਾ ਰਹੇ ਹੋ ਵੀਰੇ?
ਨਹੀਂ, ਪਹਿਲਾਂ ਵੀ ਕਰਾਉਂਦੇ ਸੀਗੇ ਜੀ, ਵੀਰ ਨਾਲ ਆਪਣਾ ਸੋਹਣਾ ਪਿਆਰ ਹੈ ਜੀ।
ਵੀ ਹਰ ਸਾਲ ਜਾਣੀ ਯਾਤਰਾ ਠੀਕ ਆ।
ਹਾਂਜੀ, ਹਰ ਸਾਲ, ਹਾਂਜੀ।
ਕੋਈ ਪੈਸਾ ਤਾਂ ਨਹੀਂ ਲਿਆ ਗਿਆ ਵੀਰ ਵੱਲੋਂ?
ਨਹੀਂ ਨਹੀਂ, ਜਮਾ ਵੀ ਨਹੀਂ। ਸਰਵਿਸ, ਵਾਸ਼ਿੰਗ ਆ, ਪਿੱਛੇ ਸਟੈਂਡ ਹੈ, ਮਾਸਕ ਹੈ, ਸਭ ਕੁਝ।
ਯਾਨੀ ਸਾਰੀ ਮੈਂ ਬਿਲਕੁਲ ਫ੍ਰੀ ਕੀਤੀ।
ਹਾਂਜੀ, ਬਿਲਕੁਲ ਫ੍ਰੀ ਕੀਤਾ ਜੀ।
ਸੋ ਵੀਰ ਦਾ ਬਹੁਤ ਧੰਨਵਾਦ। ਵੀਰ ਨੇ ਦੱਸਿਆ ਵੀ ਪਹਿਲਾਂ ਵੀ ਵੀਰ ਤੋਂ ਸਰਵਿਸ ਕਰਾਉਂਦੇ ਆ ਤੇ ਵੀਰ ਜੀ ਹੁਣੀ ਹੇਮਕੁੰਟ ਸਾਹਿਬ ਦੀ ਯਾਤਰਾ ਕਰ ਰਹੇ ਨੇ, ਜਾ ਰਹੇ ਨੇ ਤੇ ਕਹਿੰਦੇ ਬਿਲਕੁਲ ਫ੍ਰੀ ਆਫ ਕਾਸਟ ਕੀਤੀ ਆ। ਤੇ ਵੀਰ ਜੀ ਸਟੈਂਡ ਲਾਇਆ ਸਮਾਨ ਰੱਖਣ ਵਾਸਤੇ,
ਹਾਂਜੀ ਵੀਰੇ, ਇਹ ਤੇ ਬੈਗ ਬੂਗ ਰੱਖਣ ਵਾਸਤੇ ਲਾਤਾ ਸੀਗਾ ਜੀ।
ਇਹ ਵੀ ਬਿਲਕੁਲ ਫ੍ਰੀ ਲਾਇਆ ਵੀਰੇ।
ਹਾਂਜੀ, ਸਭ ਕੁਝ ਫ੍ਰੀ ਲਾਇਆ ਤਾ ਜੀ।
ਸੋ ਵੀਰ ਵੱਲ ਨੇ ਦੱਸਿਆ ਸੀਗਾ ਵੀਡੀਓ ਦੇ ਵਿੱਚ ਵੀ ਜੇ ਕਿਸੇ ਨੂੰ ਸਟੈਂਡ ਦੀ ਲੋੜ ਹੁੰਦੀ ਆ ਸਮਾਨ ਰੱਖਣ ਵਾਸਤੇ, ਬੁਲਟ ਦੇ ਉੱਪਰ ਲਾਇਆ ਵੀਰ ਦਾ। ਇਹਨਾਂ ਦੀ ਬਹੁਤ ਧੰਨਵਾਦ, ਵੀਰ ਨੇ ਗੱਲਬਾਤ ਕੀਤੀ। Thank you ਵੀਰ ਜੀ, thank you ਜੀ। ਨਾਲ ਵੀਰ ਜੀ ਹਾਜ਼ਰ ਨੇ, ਦੁਕਾਨ ਬਿਲਕੁਲ ਨਾਲ ਆ, ਇਹਨਾਂ ਨਾਲ ਵੀ ਗੱਲਬਾਤ ਕਰ ਲੈਂਦੇ ਆ। ਵੀਰ ਜੀ ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਕੀ ਨਾਮ ਹੈ ਵੀਰ ਜੀ ਤੁਹਾਡਾ?
ਮੇਰਾ ਨਾਮ ਲਵਲੀ ਕਹਿੰਦੇ ਆ, ਵੈਸੇ ਨਵਨੀਤ ਸਿੰਗਲਾ।
ਠੀਕ ਆ। ਹਾਂਜੀ ਮਨੂ ਵੀਰੇ, ਤੁਸੀਂ ਬਿਲਕੁਲ ਨਾਲ ਹੋ, ਕਿਵੇਂ ਆ ਵੀ ਇੱਥੇ ਕਿੰਨੇ ਕੁ ਮਤਲਬ ਸੇਵਾਦਾਰ ਆਉਂਦੇ ਨੇ, ਸੇਵਾ ਕਰ ਰਹੇ ਨੇ?
ਦੇਖੋ, ਅਠਾਰਵਾਂ ਸਾਲ ਚੱਲ ਰਿਹਾ ਜੀ ਇਹਨਾਂ ਨੂੰ ਇੱਥੇ, ਤੇ ਮੇਰੇ ਤਾਂ ਛੋਟਾ ਭਰਾ ਬੱਚਿਆਂ ਵਰਗਾ, ਪਰ ਸਾਰੇ ਧਰਮਾਂ ਦੀ ਪੂਰੀ ਰਿਸਪੈਕਟ ਕਰਦਾ ਹੈ ਬੰਦਾ।
ਹਾਂਜੀ ਹਾਂਜੀ, ਹਾਂ ਇਹ ਗੱਲ ਬਿਲਕੁਲ ਜੀ,
ਤੇ ਜਦੋਂ ਨੈਣਾ ਦੇਵੀ ਮਾਤਾ ਦਾ ਚਾਲਾ ਹੁੰਦਾ, ਉਦੋਂ ਵੀ ਇਹ ਸਰਵਿਸ ਕਰਦੇ ਨੇ, ਕਿਉਂਕਿ ਹੇਮਕੁੰਟ ਸਾਹਿਬ ਵੇਲੇ ਥੋੜਾ ਜਿਹਾ ਜ਼ਿਆਦਾ ਰਸ਼ ਹੁੰਦਾ ਤੇ ਲੰਬੀ ਯਾਤਰਾ ਹੁੰਦੀ ਆ। ਇਸ ਕਰਕੇ ਹਰ ਸਾਲ ਇਹ ਅਠਾਰਵਾਂ ਸਾਲ ਮੈਨੂੰ ਤਾਂ ਦੇਖਦੇ ਨੂੰ ਹੋ ਗਏ। ਤੇ ਪੂਰੀ ਇੱਕ ਤਾਂ ਹੁੰਦਾ ਨਾ ਫਾਰਮੈਲਿਟੀ ਕਰਨੀ, ਇੱਕ ਹੁੰਦਾ ਦਿਲੋਂ ਕਰਨਾ, ਉਹ ਇਹ ਤੋਂ ਝਲਕਦਾ ਸਾਨੂੰ ਵੀ ਦਿਲੋਂ ਕਰਦਾ। ਮਤਲਬ ਵੀ ਆਪਣਾ ਘਰ-ਬਾਰ ਛੱਡ ਕੇ ਵੀ ਕਈ ਵਾਰ ਰਾਤ ਨੂੰ ਇੱਕ ਇੱਕ ਵੀ ਵੱਜ ਜਾਂਦਾ ਇਹਨੂੰ, ਕਈ ਵਾਰ ਤਾਂ ਇੰਨੀ ਮਤਲਬ ਕੰਮ ਵੱਧ ਜਾਂਦਾ, ਕਿਉਂਕਿ ਜਿਹਨੇ ਹੁਣ ਯਾਤਰਾ ਤੇ ਜਾਣਾ ਵਿਚਾਰੇ ਨੇ, ਉਹਨੂੰ ਤਾਂ ਫਿਰ ਕੰਮ ਉਹਦਾ ਨਿਬੇੜ ਕੇ ਦੇਣਾ ਪੈਣਾ।
ਕੰਮ ਵੱਧ ਜਾਂਦਾ ਫਿਰ ਜਵਾਬ ਨਹੀਂ ਦੇਣਾ ਜਾਣੀ ਕਿਸੇ ਨੂੰ।
ਉਹ ਦਿੰਦੇ ਵੀ ਨੇ ਇਹ ਮੁੰਡੇ ਵੀ ਯਾਨੀ।
ਪਿਛਲੇ ਇਹਨਾਂ ਨੂੰ ਤਿੰਨ ਰਾਤਾਂ ਹੋ ਗਈਆਂ ਉਰੇ, ਤਿੰਨ ਰਾਤਾਂ ਹੋ ਗਈਆਂ ਉਰੇ ਇਹਨਾਂ ਨੂੰ। ਇੱਕ ਮੁੰਡਾ ਇੱਧਰ ਇਹਨਾਂ ਦਾ ਮੇਨ ਕਾਰੀਗਰ ਆ, ਉਹ ਵੀ ਅੱਜ ਗਿਆ ਵਾ ਆਪਣੇ। ਉਹਨਾਂ ਨੇ ਟਾਈਮ ਕੱਢ ਕੇ ਆਪਣਾ ਮੋਟਰਸਾਈਕਲ ਤਿਆਰ ਕਰਕੇ ਤਿੰਨ ਰਾਤਾਂ ਲਾ ਕੇ ਆਪਣਾ ਮੋਟਰਸਾਈਕਲ ਤਿਆਰ ਕੀਤਾ, ਫਿਰ ਗਏ ਨੇ ਉਹ। ਤੇ ਬਹੁਤ
ਸੋ ਵੀਰ ਦਾ ਧੰਨਵਾਦ ਜੀ। ਵੀਰ ਨੇ ਦੱਸਿਆ ਵੀ ਬਹੁਤ ਸੇਵਾ ਭਾਵਨਾ ਨਾਲ ਸੇਵਾ ਕਰਦੇ ਨੇ, ਇਹ ਨਹੀਂ ਹੈਗਾ ਵੀ ਉੱਪਰੋਂ ਹੀ ਜਾਂ ਆਪਣਾ ਨਾਮ ਬਣਾਉਣ ਵਾਸਤੇ, ਨੰਬਰ ਬਣਾਉਣ ਵਾਸਤੇ, ਦੁਕਾਨ ਦੀ ਮਸ਼ਹੂਰੀ ਕਰਨ ਵਾਸਤੇ।
ਹਾਂ, ਨਹੀਂ ਨਹੀਂ
ਅਸੀਂ ਵੀ ਇਸ ਗੱਲ ਦੀ ਹਾਮੀ ਭਰਦੇ ਹਾਂ ਕਿਉਂਕਿ ਮੈਂ ਸੋਸ਼ਲ ਵਰਕ ਕਰਦਾ ਪਿੰਡ ਧਮੋਟ ਦਾ, ਹਰ ਪ੍ਰੋਗਰਾਮ ਦੇ ਵਿੱਚ ਮੈਂ ਅਟੈਂਡ ਕਰਨਾ ਹੁੰਦਾ। ਇਹ ਵੀਰ ਵੱਲੋਂ ਕਿਸੇ ਵੀ ਧਰਮ ਦਾ ਹੋਵੇ, ਇਹ ਵੀਰ ਨੇ ਦੋ ਚਾਰ ਬਿਸਕੁਟਾਂ ਦੀਆਂ ਪੇਟੀਆਂ ਜਾਂ ਹੋਰ ਵੀ ਸੇਵਾ ਇਹਨੇ ਦੇ ਕੇ ਪਰੇ ਪਰੇ ਦੀ ਨਿੱਘ ਜਾਣ। ਮੈਂ ਬਥੇਰਾ ਕਹਿੰਦਾ ਵੀਰ ਜੀ ਆ ਜਾਓ, ਮਾੜਾ ਜਿਹਾ ਫੜਾ ਦਿਓ ਸੇਵਾਦਾਰਾਂ ਨੂੰ, ਇਹਨੇ ਬਾਹਰੋਂ ਬਾਹਰੀ ਫੜਾ ਕੇ, ਇਹ ਨਹੀਂ ਹੈਗਾ ਵੀ ਮੂਹਰੇ ਹੋ ਕੇ ਫੜਾਵਾਂ। ਯਾਨੀ ਹਰੇਕ ਪ੍ਰੋਗਰਾਮ ਦੇ ਪਿੰਡ ਦੇ ਵਿੱਚ ਕਿਸੇ ਵੀ ਧਰਮ ਦਾ ਹੋਵੇ, ਇਹ ਵੀਰ ਜਿੰਨਾ ਕੁ ਵੀ ਹੁੰਦਾ ਸੇਵਾ ਕਰਦਾ ਵਾ ਤੇ ਆਪਣਾ ਜਿਹੜਾ ਨਾਂ ਉਹ ਬਿਲਕੁਲ ਹੀ ਕਰਦਾ। ਹੁਣ ਵੀ ਮੈਂ ਕਿਹਾ ਸੀਗਾ, ਫੇਰ ਵੀ ਮੈਂ ਆਇਆ, ਮੈਂ ਕਿਹਾ ਵੀਰੇ ਤੇਰਾ ਸੇਵਾ ਐਪਰੀਸ਼ੀਏਟ ਕਰਨ ਦਾ ਫਰਜ਼ ਬਣਦਾ ਵੀ ਇੰਨੀ ਕੁ ਤਾਂ ਜਾਇਜ਼ ਆਪਾਂ ਵੀਡੀਓ ਪਾਵਾਂਗੇ। ਤੇ ਵੀਰ ਤਾਂ ਕਹਿੰਦਾ ਸੀ ਰਹਿਣ ਦਿੰਦਾ, ਚੱਲ ਕੋਈ ਗੱਲ ਨਹੀਂ, ਵੀਡੀਓ ਨੂੰ ਕੀ ਸੀਗਾ ਨਾ ਵੀ ਸੇਵਾ ਹੀ ਕਰਦਾ, ਪਰ ਨਹੀਂ, ਆਪਣਾ ਫਰਜ਼ ਬਣਦਾ ਤੇ ਤੁਹਾਡਾ ਵੀ ਫਰਜ਼ ਬਣਦਾ ਵੀ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰੋ ਤਾਂ ਕਿ ਵੀਰ ਨੂੰ ਹੌਸਲਾ ਮਿਲੇ, ਆਪਾਂ ਐਪਰੀਸ਼ੀਏਟ ਕਰਨ ਦਾ ਫਰਜ਼ ਬਣਦਾ। ਤੇ ਵੀਰ ਜੀ ਹੋਰ ਕੋਈ ਗੱਲਬਾਤ?
ਬਸ ਰੱਬ ਦੀ ਕਿਰਪਾ ਉੱਪਰ ਵਾਲੇ ਦੀ ਤੇ ਕਿਰਪਾ ਬਣੀ ਰਹੇ।
ਵੀ ਜਾਣੀ ਵਧੀਆ ਸੇਵਾ ਭਾਵਨਾ ਨਾਲ ਕਰਦੇ, ਕਿਉਂਕਿ ਹਾਂ ਤੁਸੀਂ ਤਾਂ ਹੁਣ ਇੱਥੇ ਸਾਰਾ ਦਿਨ ਕੋਲ ਰਹਿੰਦੇ ਹੋ ਹਨਾ, ਵੀ ਆਉਂਦੇ ਸੇਵਾ।
ਹਾਂ ਜੀ ਹਾਂ, ਬਿਲਕੁਲ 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 ਬਿਲਕੁਲ।
ਠੀਕ ਆ, ਠੀਕ ਆ। ਸੋ
ਸਾਨੂੰ ਵੀ ਇਹਦੇ ਨਾਲ ਮਿਲ ਕੇ ਸੇਵਾ ਕਰਨ ਦਾ ਮੌਕਾ ਮਿਲ ਜਾਂਦਾ, ਮਾੜਾ ਮੋਟਾ ਸਾਡਾ ਵੀ ਲੱਗ ਜਾਂਦਾ।
ਹਾਂ ਨਾ ਨਾ ਬਿਲਕੁਲ ਨਾ ਬਿਲਕੁਲ ਜੀ। ਸੋ ਹਾਂਜੀ ਹਾਂ ਠੀਕ ਆ ਜੀ।
ਇੱਕ ਗੱਲ ਵੀਰੇ ਹੋਰ ਸੀ, ਇੱਥੋਂ ਲੋਕ ਪਾਣੀ ਤੋਂ ਬੜੇ ਔਖੇ ਸੀ ਪੀਣ ਵਾਸਤੇ। ਇਹਨੇ ਸਾਨੂੰ ਅਪਡੇਟ ਕਰਕੇ ਕਿਹਾ ਵੀ ਆਪਾਂ ਫਰਿੱਜ ਲਾਉਣੀ ਹੈ, ਉਹ ਦੇਖੋ ਤੁਹਾਡੇ ਸਾਹਮਣੇ ਲੱਗੀ ਹੈ, ਠੀਕ ਹੈ ਨਾ।
ਹਾਂ ਹਾਂ ਬਿਲਕੁਲ ਜੀ,
ਕਿਵੇਂ ਕਹਿੰਦਾ ਅਸੀਂ ਇਹਦੇ ਨਾਲ ਖੜਦੇ ਆ, ਯਾਨੀ ਜੋ ਸੋਚਦਾ ਇਹ ਭਲੇ ਹੀ ਸੋਚਦਾ ਵਾ, ਸ਼ਰਧਾ ਰੱਖ ਕੇ ਆ।
ਠੀਕ ਆ। ਵੀ ਜਾਣੀ ਸ਼ਰਧਾ ਰੱਖਦਾ ਸੇਵਾ ਭਾਵਨਾ।
ਹਾਂ ਬਿਲਕੁਲ ਬਿਲਕੁਲ।
ਕਿਵੇਂ ਹੁਣ ਕਹਿਤਾ ਵੀ ਆਪਾਂ ਫਰਿੱਜ ਲਾਉਣੀ ਆ, ਕਿਵੇਂ ਆਪਣਾ ਭਾਈਚਾਰਾ ਪਿਆ, ਇੱਕ ਦੋ ਤਿੰਨ ਚਾਰ ਦੁਕਾਨਾਂ ਹੈਗੀਆਂ ਨੇ ਆਪਣੀਆਂ, ਪੰਜ ਦੁਕਾਨਾਂ ਰਲ ਮਿਲ ਕੇ ਅਸੀਂ ਯਾਨੀ ਜਿਹੜੀ ਚੀਜ਼ ਇਹਨੇ ਕਹਿਤੀ ਉਹ ਅਸੀਂ ਮਤਲਬ ਕਹਿੰਦਾ ਲਾਹ ਦੇਣੀ ਆ, ਠੀਕ ਆ।
ਨਹੀਂ ਵਧੀਆ ਗੱਲ ਆ। ਹਾਂ ਹੂੰ ਕਰਨੀ।
ਉਹ ਦੇਖੋ ਨਲਕੇ ਨਾਲ ਪਾਣੀ ਪੀਣ ਵਾਲਾ ਹੈ ਨਹੀਂ ਵੀਰੇ, ਠੀਕ ਹੈ।
ਹਾਂ ਨਾ ਮੈਂ ਦੇਖਿਆ ਜੀ, ਆਉਂਦੇ ਨੂੰ ਪਾਣੀ।
ਉਹ ਦੇਖੋ ਫਰਿੱਜ ਉਹਦੇ ਸਾਹਮਣੇ ਲੱਗੀ ਆ, ਠੰਡਾ ਪਾਣੀ ਜੋ ਵੀ ਇੱਥੋਂ ਆਉਂਦਾ ਵਾ ਠੰਡਾ ਪਾਣੀ ਪੀ ਕੇ ਲਾ ਜਾਂਦਾ ਹੀ ਜਾਂਦਾ ਵਾ, ਠੀਕ ਆ। ਨਾਲੇ ਅਗਲਾ ਦੇਖਦਾ ਵੀ ਹਾਂ ਭਾਈ ਫਰਿੱਜ ਲੱਗੀ ਆ ਵਧੀਆ ਉਰੇ, ਠੀਕ ਆ ਨਾ।
ਹਾਂ
ਯਾਨੀ ਜੋ ਕਹਿੰਦਾ ਇਹਨੇ ਕੰਮ ਕਰਨੀ ਕਰਨਾ ਹੀ ਕਰਨਾ ਉਹ। ਤੇ ਮਤਲਬ ਇਹ ਆ, ਤੇ ਕੋਈ ਆਪਣੇ ਕੋਈ ਯਾਤਰਾ ਵਾਲਾ ਆ ਗਿਆ, ਉਹ ਕੰਮ ਛੱਡ ਕੇ ਪਹਿਲਾਂ ਇਹਨੇ ਉਹਦਾ ਕੰਮ ਕਰਨਾ ਵਾ, ਚਾਹੇ ਰਾਹ 'ਚ ਹੋਵੇ ਜਾਂ ਮਰਜ਼ੀ ਹੋਵੇ, ਚਾਹੇ ਖਰਾਬ ਹੋਵੇ, ਇਹਨੇ ਆਪਣੇ ਕੋਲੋਂ ਉਹ ਲੈ ਕੇ ਬੰਦਾ ਨਾਲ ਹੋਰ ਇੱਕ, ਹਾਂ ਕੰਮ ਕਰਕੇ ਦੇਣਾ ਹੀ ਦੇਣਾ ਵਾ, ਚਾਹੇ ਰਾਤ ਨੂੰ ਬਾਰਾਂ ਵਜੇ ਹੋਵੇ ਚਾਹੇ ਇੱਕ ਵਜੇ ਹੋਵੇ, ਇਹਨੇ ਕੰਮ ਕਰਨਾ ਹੀ ਕਰਨਾ ਵਾ, ਠੀਕ ਆ ਨਾ।
ਠੀਕ ਨਹੀਂ ਵਧੀਆ ਵੀ ਜਾਣੀ ਕੰਮ ਕਰਕੇ ਦੇਣਾ ਮੌਕੇ ਤੇ ਹੱਲ ਕਰਕੇ ਦੇਣਾ।
ਇੱਕ ਤਾਂ ਵੀਰੇ ਇਹ ਹੁੰਦਾ ਵੀ ਇੱਕ ਮੋਟਰਸਾਈਕਲ ਕਰਤਾ ਵੀ ਆਪਾਂ ਵੀ ਆਪਾਂ ਵੀਡੀਓ ਪਾ ਦਿੰਦੇ ਹਾਂ ਯਾਰ ਬਣ ਗਿਆ ਕੰਮ, ਉਹ ਪਰ ਉਹ ਕੰਮ ਨਹੀਂ ਹੈਗਾ, ਠੀਕ ਹੈ।
ਹਾਂ ਨਹੀਂ ਨਹੀਂ ਸੇਵਾ ਵਾਲਾ।
ਜਾਂ ਮਰਜ਼ੀ ਤੁਸੀਂ ਆ ਕੇ ਇੱਥੇ ਆ ਕੇ ਦੇਖ ਲਿਓ, ਠੀਕ ਹੈ ਨਾ, ਵੀ ਇੱਕ ਵੀਡੀਓ ਬਣਾਤੀ ਲੈ ਜੀ ਵੀਡੀਓ ਆਪਾਂ ਵਾਇਰਲ ਕਰਤੀ ਵੀ ਆਪਣਾ ਨਾਂ ਹੋ ਜਾਊਗਾ, ਪਰ ਉਹ ਚੀਜ਼ਾਂ ਇਹਦੇ ਉਹ ਉਹ ਨਹੀਂ ਹੈਗੀਆਂ ਇਹ, ਠੀਕ ਹੈ ਨਾ।
ਹਾਂ
ਕੰਮ ਕਰਦਾ ਵਧੀਆ ਵਧੀਆ ਇਮਾਨਦਾਰੀ ਨਾਲ ਕੰਮ ਕਰਦਾ, ਜੋ ਕਹਤਾ ਉਹਨੇ ਕਰਨਾ ਹੀ ਕਰਨਾ ਵਾ, ਠੀਕ ਹੈ ਨਾ।
ਸੋ ਵੀਰ ਦਾ ਬਹੁਤ ਧੰਨਵਾਦ ਜੀ। ਬੀਜੇ ਵਾਲਿਆਂ ਵਾਸਤੇ ਵੀ ਇੱਕ ਮਾਣ ਵਾਲੀ ਗੱਲ ਆ, ਕਿਉਂਕਿ ਬੀਜਾ ਸ਼ਹਿਰ ਹੈ ਨਾ, ਦੇਖੋ ਉਹਦੇ ਵੀ ਨਾਲ ਦੇ ਦੇਖੋ ਮਸ਼ਹੂਰੀ ਹੁੰਦੀ ਆ ਵਾ ਨਾ, ਕਿੰਨਾ ਵਧੀਆ ਲੱਗ ਰਿਹਾ ਭਾਈ ਬੀਜੇ ਦੁਕਾਨ ਮੇਨ ਬੱਸ ਸਟੈਂਡ 'ਚੋਂ। ਤੇ ਬਾਕੀ ਸਾਰੇ ਦੁਕਾਨਦਾਰ ਵੀਰ ਸਾਰੇ ਰਲ ਮਿਲ ਕੇ ਵਧੀਆ ਕਹਿੰਦੇ ਸੀ ਕੋਈ ਵੀ ਕਾਰਜ ਹੁੰਦਾ ਤੇ ਰਲ ਮਿਲ ਕੇ ਕਰਨਾ ਵਾ ਹੁੰਦਾ। ਤੇ ਤੁਸੀਂ ਵੀਡੀਓ 'ਚ ਦੇਖ ਰਹੇ ਹੋ ਜੋ ਵੀ ਠੰਡੇ ਪਾਣੀ ਵਾਲੀ ਲੱਗੀ ਹੋਈ ਆ ਤੇ ਫਰਿੱਜ ਲੱਗੀ ਆ, ਕਹਿੰਦੇ ਵੀਰ ਵੀ ਇਹਨਾਂ ਵੱਲੋਂ ਕਿਹਾ ਬਈ ਰਲ ਮਿਲ ਕੇ ਸਾਰਿਆਂ ਨੇ ਕੀਤਾ ਗਾ, ਠੰਡੇ ਪਾਣੀ ਦੀ ਬਹੁਤ ਲੋੜ ਆ। ਕਹਿਣ ਦਾ ਭਾਵ ਵੀ ਸੇਵਾ ਭਾਵਨਾ ਵਾਲਾ ਮੁੰਡਾ ਵਾ। ਸੋ ਬਹੁਤ ਵਧੀਆ ਗੱਲ ਆ ਜੀ, ਦਿਲੋਂ ਕਰ ਰਿਹਾ ਸੀ। ਦੇਖਿਆ ਵੀ ਫੋਨ ਵੀ ਭੱਜਿਆ ਨੱਠਾ ਫਿਰਦਾ, ਚਾਹ ਪਾਣੀ ਮਿੰਟੋ ਮਿੰਟੀ ਸਾਰਿਆਂ ਨੂੰ ਵਧੀਆ ਨਹੀਂ ਕਸਟਮਰ ਨਾਲ ਵਧੀਆ ਡੀਲ ਕਰਦਾ ਵਾ ਤੇ ਆਲੇ ਦੁਆਲੇ ਗੁਆਂਢ 'ਚ ਵੀ ਵਧੀਆ ਵਿਹਾਰ ਕਰਦੇ, ਇਹੀ ਚੀਜ਼ ਹੁੰਦੀ ਆ। ਸੋ ਇਹ ਚੀਜ਼ਾਂ ਕਰਨ ਦੀ ਬਹੁਤ ਲੋੜ ਆ ਸਾਨੂੰ। ਸੇ ਬਹੁਤ ਬਹੁਤ ਧੰਨਵਾਦ ਜੀ ਵੀਰ ਜੀ ਤੁਹਾਡਾ ਸਮਾਂ ਦਿੱਤਾ।
ਠੀਕ ਹੈ ਜੀ।
Thank you ਜੀ, thank you ਜੀ। ਸੋ ਆਪਣੇ ਨਾਲ ਵੀਰ ਜੀ ਹਾਜ਼ਰ ਨੇ, ਆਪਾਂ ਸਾਰੀ ਗੱਲਬਾਤ ਕਰਾਂਗੇ। ਵੀਰ ਜੀ ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।
ਸਤਿ ਸ਼੍ਰੀ ਅਕਾਲ ਜੀ।
ਕੀ ਨਾਮ ਹੈ ਵੀਰ ਜੀ ਤੁਹਾਡਾ?
ਮੇਰਾ ਨਾਮ ਜੀ ਹਰਪ੍ਰੀਤ ਸਿੰਘ ਹੈ ਜੀ।
ਠੀਕ ਆ, ਤੁਸੀਂ ਵੀ ਹਰ ਸਾਲ ਜਾਂਦੇ ਹੋ ਫਿਰ ਯਾਤਰਾ ਤੇ?
ਹਾਂਜੀ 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 ਸਰ, ਕਾਫੀ ਚਿਰ ਹੋ ਗਿਆ ਜਾਂਦਿਆਂ ਨੂੰ ਸਾਨੂੰ।
ਠੀਕ ਆ ਜੀ, ਠੀਕ ਆ। ਵੀ ਜਾਣੀ ਤੁਹਾਡਾ ਸਾਰਾ ਜਾਣੀ ਸਾਂਝੇ ਤੌਰ ਤੇ ਪਾਰਟਨਰ ਹੋ ਤੁਸੀਂ ਇਹਨਾਂ ਦੇ?
ਪਾਰਟਨਰ ਲਾ ਲਓ ਜਾਂ ਸਾਡਾ ਇੱਕ ਗਰੁੱਪ ਲਾ ਲਓ ਜੀ, ਮਤਲਬ ਉਹ ਅਸੀਂ ਸਾਰੇ ਰਲ ਕੇ ਇਕੱਠੇ ਹੀ ਜਾਂਦੇ ਹਾਂ ਲਗਭਗ ਜੀ।
ਹਾਂਜੀ ਠੀਕ ਆ ਜੀ, ਠੀਕ ਆ ਜੀ।
ਹਾਂਜੀ, ਹਰ ਸਾਲ ਹੀ ਜਾਈਦਾ ਜੀ। ਇਹਨੂੰ ਮੁੰਡੇ ਨੂੰ ਹੋ ਗਏ ਕਾਫੀ ਚਿਰ ਹੋ ਗਏ ਫ੍ਰੀ ਸਰਵਿਸ ਕਰਦੇ ਨੂੰ, ਜਿੰਨੇ ਵੀ ਸਾਡੇ ਮੋਟਰਸਾਈਕਲ ਵਗੈਰਾ ਹੁੰਦੇ ਨੇ ਸਾਰਿਆਂ ਦੀ ਇਹ ਸਰਵਿਸ ਕਰਦਾ ਹੈਗਾ।
ਹਾਂ ਤੁਸੀਂ ਜਾਣੀ ਇਹੀ ਕਰਦੇ ਨੇ। ਹਾਂਜੀ ਹਾਂ ਨਾ ਠੀਕ ਆ।
ਲਗਭਗ ਇਹਦੀ ਉਹ ਜ਼ਿੰਮੇਵਾਰੀ ਹੁੰਦੀ ਹੈ ਸਾਡੀ ਮੇਨ ਨਾਲ।
ਸੋ ਦੱਸਿਆ ਸੀ ਪਹਿਲਾਂ ਵੀਰ ਨੇ ਵੀ ਅਠਾਰਾਂ ਸਾਲ ਕਰੀਬ ਹੋ ਗਏ। ਇਸ ਵਾਰ ਜਿਹੜਾ ਨਵਾਂ ਉਪਰਾਲਾ ਵੀਰ ਨੇ ਕੀਤਾ ਮਾਸਕਾਂ ਦਾ, ਉਹ ਵੀ ਵਧੀਆ ਲੱਗਿਆ।
ਮਾਸਕਾਂ ਦਾ ਬਹੁਤ ਵਧੀਆ ਜੀ। ਇਹਦੇ ਨਾਲ ਸਾਡੇ ਨਾ ਜਦੋਂ ਅਸੀਂ ਜਾਂਦੇ ਹੁੰਦੇ ਸੀ ਹਰ ਸਾਲ ਸਾਡੇ ਆ ਕੇ ਸਕਿਨ ਵਗੈਰਾ ਬੁੱਲ ਵਗੈਰਾ ਜਲ ਜਾਂਦੇ ਸੀਗੇ, ਅੱਖਾਂ ਦੇ ਵਿੱਚ ਬੜਾ ਹੁੰਦਾ ਸੀ।
ਹਾਂਜੀ ਹਾਂ ਉਹ ਚੀਜ਼ਾਂ ਤੋਂ ਬਚਾਅ ਰੱਖਦਾ। ਹਾਂਜੀ
ਹੁਣ ਆਹ ਮਾਸਕ ਲਾਉਣ ਦੇ ਨਾਲ ਕਾਫੀ ਹੱਦ ਤੱਕ ਫਰਕ ਪਊਗਾ, ਲੋਕਾਂ ਦੇ ਮੂੰਹ ਵਗੈਰਾ ਨਹੀਂ ਜਲਣਗੇ, ਜਿਹੜੇ ਜਵਾਕ ਜਾਂਦੇ ਨੇ ਵਧੀਆ ਸੇਫਟੀ ਰੱਖਣਗੇ ਨਾਲ।
ਹਾਂਜੀ ਬਿਲਕੁਲ, ਸੇਫਟੀ ਜ਼ਰੂਰੀ ਆ। ਹਾਂ
ਹਾਂਜੀ, ਨਹੀਂ ਅਸੀਂ ਮੂੰਹ ਮੂੰਹ ਤੇ ਕੱਪੜੇ ਬੰਨ੍ਹ ਕੇ ਜਾਂਦੇ ਸੀਗੇ, ਜਾਂ ਉਹ ਚੀਜ਼ ਤੋਂ ਬਚਤ ਰਹੂਗੀ।
ਹਾਂਜੀ ਹਾਂਜੀ
ਹਾਂਜੀ।
ਸੋ ਅੰਕਲ ਜੀ ਦਾ ਬਹੁਤ ਬਹੁਤ ਧੰਨਵਾਦ ਜੀ। ਬਾਕੀ ਹੋਰ ਵੀ ਆਪਾਂ ਗੱਲਬਾਤ ਕਰ ਲੈਂਦੇ ਹਾਂ। ਅੰਕਲ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਕੀ ਨਾਮ ਹੈ ਜੀ ਤੁਹਾਡਾ?
ਇੰਦਰਜੀਤ ਸਿੰਘ।
ਤੇ ਇਹ ਆਪਣੇ ਨਾਲ ਹੀ ਦੁਕਾਨ ਜੀ?
ਨਾਲ ਦੁਕਾਨ ਹੈ ਜੀ।
ਹਾਂਜੀ, ਕਿਵੇਂ ਲੱਗ ਰਿਹਾ ਜੀ ਮੁੰਡੇ ਦੀ ਸੇਵਾ ਭਾਵਨਾ, ਕੀ ਕਹਿਣਾ ਚਾਹੁੰਦੇ ਹੋ?
ਬਹੁਤ ਬਹੁਤ ਵਧੀਆ ਲੱਗ ਰਿਹਾ ਜੀ ਸਾਨੂੰ। ਫ੍ਰੀ ਸੇਵਾ ਕਰ ਰਿਹਾ, ਅਠਾਰਾਂ ਸਾਲਾਂ ਤੋਂ ਫ੍ਰੀ ਸੇਵਾ ਕਰਦਾ ਆ ਰਿਹਾ ਜੀ ਇਹ।
ਤੇ ਅੰਕਲ ਜੀ ਨੇ ਦੱਸਿਆ ਵੀ ਇਹ ਆਪਣੇ ਨਾਲ ਹੀ ਦੁਕਾਨ ਆ ਤੇ ਇਹਨਾਂ ਨੇ ਦੱਸਿਆ ਵੀ ਪਿਛਲੇ ਕੀ ਅਠਾਰਾਂ ਉੱਨੀ ਸਾਲਾਂ ਤੋਂ ਲਗਾਤਾਰ ਸੇਵਾ ਕਰਦੇ ਆ ਰਹੇ ਨੇ। ਚਲੋ ਵਧੀਆ ਗੱਲ ਅੰਕਲ, ਇਹਨਾਂ ਨਾਲ ਬੀਜੇ ਦਾ ਵੀ ਇਹਨੇ ਇੱਕ ਮਾਣ ਹੁੰਦਾ ਹਨਾ, ਨੌ ਬਣਦਾ ਵੀ ਇੰਨੀ ਸੇਵਾ ਭਾਵਨਾ ਨਾਲ ਕਰਦਾ ਵਾ।
ਬਹੁਤ ਵੱਡਾ ਮਾਣ ਹੈ ਜੀ, ਬਹੁਤ ਵੱਡਾ। ਹਾਂ, ਨਾਂ ਚੱਲਦਾ ਜੀ, ਬਿਲਕੁਲ। ਹਾਂਜੀ ਹਾਂਜੀ।
ਤੇ ਅੰਕਲ ਜੀ, ਕੀ ਕਹਿਣਾ ਚਾਹੁੰਦੇ ਹੋ ਵੀਰ ਦੀ ਸੇਵਾ ਵਾਸਤੇ ਜੀ, ਕੋਈ ਗੱਲਬਾਤ?
ਬਹੁਤ ਵਧੀਆ, ਸਾਡੇ ਬੀਜੇ ਦਾ ਨਾਂ ਰੋਸ਼ਨ ਕੀਤਾ ਹੋਇਆ ਮੁੰਡੇ ਨੇ, ਦੂਰ ਦੂਰ ਤੱਕ ਸਾਰੇ ਜਾਣਦੇ ਨੇ।
ਹਾਂ ਬਿਲਕੁਲ ਜੀ, ਬਿਲਕੁਲ, ਹਾਂਜੀ ਹਾਂ।
ਬੀਜੇ ਦਾ ਨਾਂ ਪਤਾ ਲੱਗਦਾ ਲੋਕਾਂ ਨੂੰ। ਹਾਂਜੀ ਹਾਂ।
ਸੋ ਵੀਰ ਜੀ ਉਹਨਾਂ ਦਾ ਬਹੁਤ ਧੰਨਵਾਦ ਜਿਨ੍ਹਾਂ ਨੇ ਆਪਣਾ ਸਮਾਂ ਦਿੱਤਾ ਤੇ ਨਾਲ ਹੀ ਦੁਕਾਨ ਇਹਨਾਂ ਨੇ ਦੱਸਿਆ ਵੀ ਇੱਥੇ ਕਾਫੀ ਜਣੀ ਆਉਂਦੇ ਨੇ ਤੇ ਹਰ ਸਾਲ ਵੀਰ ਇਹਨਾਂ ਦੀ ਸੇਵਾ ਕਰਦਾ ਤੇ ਕਹਿੰਦੇ ਸਾਡੇ ਜਿਹੜਾ ਬੀਜਾ ਸ਼ਹਿਰ ਆ ਉਹਦਾ ਵੀ ਇੱਕ ਨਾਂ ਬਣਦਾ ਵਾ। ਸੋ ਬਹੁਤ ਬਹੁਤ ਧੰਨਵਾਦ ਜੀ, ਤੁਹਾਡਾ ਵੀ ਇੱਕ ਫਰਜ਼ ਬਣਦਾ ਵੀਡੀਓ ਨੂੰ ਸ਼ੇਅਰ ਜ਼ਰੂਰ ਕਰਿਓ ਤੇ ਇਹਦੇ ਨਾਲ ਵੀਰ ਨੂੰ ਹੌਸਲਾ ਵੀ ਮਿਲੂਗਾ ਤੇ ਅਗਲੇ ਸਾਲ ਵੀਰ ਹੋਰ ਵੱਧ ਤੋਂ ਵੱਧ ਸੇਵਾ ਕਰਦੇ ਰਹੋ। ਅੰਕਲ ਜੀ ਤੁਹਾਡਾ ਸਾਰਿਆਂ ਦਾ ਧੰਨਵਾਦ ਜੀ, thank you ਜੀ, thank you. ਨਾਲ ਦੁਕਾਨ ਦੇ ਤੇ ਇੱਕ ਅੰਕਲ ਜੀ ਵੀ ਹਾਜ਼ਰ ਨੇ, ਆਪਣੇ ਨਾਲ ਵੀ ਗੱਲਬਾਤ ਕਰਾਂਗੇ। ਅੰਕਲ ਜੀ ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਕਿਹੜਾ ਪਿੰਡ ਆ ਜੀ ਤੁਹਾਡਾ?
ਕਿਸ਼ਨਗੜ੍ਹ ਜੀ ਪਿੰਡ।
ਕਿਸ਼ਨਗੜ੍ਹ।
ਹਾਂਜੀ, ਹਰਪਾਲ ਸਿੰਘ ਜੀ।
ਕੀ ਨਾਮ ਹੈ ਜੀ ਤੁਹਾਡਾ? ਇਹ ਸਨ ਵੀਰ ਜੀ ਕਿਸ਼ਨਗੜ੍ਹ ਤੋਂ ਹਰਪਾਲ ਸਿੰਘ ਜੀ ਤੇ ਵੀਰ ਨਾਲ ਗੱਲਬਾਤ ਕਰਦੇ। ਵੀਰ ਜੀ ਕਿੰਨਾ ਕੁ ਤੁਸੀਂ ਇੱਥੋਂ ਹੀ ਸਰਵਿਸ ਕਰਾਉਂਦੇ ਹੋ ਫਿਰ?
ਹਾਂਜੀ, ਸਾਨੂੰ ਪੰਦਰਾਂ ਸਾਲ ਹੋ ਗਏ ਤਕਰੀਬਨ ਸਰਵਿਸ ਕਰਾਉਂਦਿਆਂ ਨੂੰ।
ਠੀਕ ਹੈ ਜੀ,
ਹਾਂ, ਅਸੀਂ ਚਾਰ ਵਾਰ ਮਨੀਕਰਨ ਸਾਹਿਬ ਜਾਏ ਆਏ, ਚਾਰ ਵਾਰ ਹੇਮਕੁੰਟ ਸਾਹਿਬ ਜਾਏ ਆਏ ਮੋਟਰਸਾਈਕਲ ਤੇ।
ਠੀਕ ਹੈ ਜੀ, ਠੀਕ ਹੈ ਜੀ।
ਹਾਂ, ਤਿੰਨ ਵਾਰ ਹਜੂਰ ਸਾਹਿਬ ਵੀ ਜਾਏ ਆਏ ਅਸੀਂ ਮਹਾਰਾਜ ਦੀ ਕਿਰਪਾ ਦੇ ਨਾਲ ਬਈ, ਕੋਈ ਪ੍ਰੋਬਲਮ ਨਹੀਂ, ਕੋਈ ਪ੍ਰੋਬਲਮ।
ਜਾਣੀ ਜੇ ਤੇ ਇਹ ਸਰਵਿਸ ਵੀਰ ਤੋਂ ਹੀ ਕਰਾਉਂਦੇ ਹੋ?
ਹਾਂਜੀ, ਇਹਨਾਂ ਕੋਲੋਂ ਹੀ ਕਰਾਉਂਦੇ ਆ, ਪੰਦਰਾਂ ਸਾਲ ਹੋ ਗਏ। ਬਸ ਇਹ ਆਪੇ ਕਰਕੇ ਦਿੰਦੇ ਆ ਸਾਨੂੰ, ਪਤਾ ਨਹੀਂ ਕੀ ਕਰਦੇ ਆ ਇਹ ਬਸ।
ਠੀਕ ਹੈ ਜੀ। ਸੋ ਵੀਰ ਦਾ ਬਹੁਤ ਧੰਨਵਾਦ ਜੀ।
ਹਾਂ,
ਵੀਰ ਨੇ ਦੱਸਿਆ ਕਰੀਬ ਪੰਦਰਾਂ ਸਾਲ ਹੋ ਗਏ ਤੇ ਵੀਰ ਕੋਲੇ ਜਿਵੇਂ ਹੇਮਕੁੰਟ ਸਾਹਿਬ ਵੀ, ਹਜੂਰ ਸਾਹਿਬ ਵੀ, ਵੀਰ ਕਹਿੰਦਾ ਅਸੀਂ ਮੋਟਰਸਾਈਕਲ ਤੇ ਜਾਂਦੇ ਆ ਤੇ ਸਾਰੀ ਸੇਵਾ ਹੀ ਇਹ ਤੋਂ ਵੀਰ ਤੋਂ ਹੀ ਹੁੰਦੀ ਆ।
ਇਹਨਾਂ ਕੋਲੋਂ ਹੀ ਕਰਵਾ ਕੇ ਲਿਆਉਂਦੇ।
ਹਾਂ, ਕਹਿੰਦੇ ਵਧੀਆ ਤਸੱਲੀ ਬਖਸ਼ ਸੇਵਾ ਭਾਵਨਾ ਨਾਲ ਕੰਮ ਕਰਦੇ ਨੇ ਤੇ ਬਾਕੀ ਉਹ ਵੀ ਵੀਰ ਹੋਰ ਵੀ ਪਿੰਡ ਦੇ ਵਿੱਚ ਕੋਈ ਪ੍ਰੋਗਰਾਮ ਹੁੰਦਾ ਤੇ ਉੱਥੇ ਵੀਰ ਵੱਲੋਂ ਵੱਧ ਤੋਂ ਵੱਧ ਸਹਿਯੋਗ ਹੁੰਦਾ ਤੇ ਬਹੁਤ ਵਧੀਆ ਲੱਗਿਆ ਅੰਕਲ ਜੀ ਗੱਲ ਕਰਕੇ, ਧੰਨਵਾਦ ਜੀ ਤੁਹਾਡਾ ਬਹੁਤ ਬਹੁਤ, Thank you ਜੀ।
ਬਹੁਤ ਬਹੁਤ ਧੰਨਵਾਦ ਜੀ ਸਾਰਿਆਂ ਨੂੰ।
ਸੋ ਆਪਣੇ ਨਾਲ ਵੀਰ ਜੀ ਹਾਜ਼ਰ ਨੇ, ਇਹਨਾਂ ਨਾਲ ਗੱਲਬਾਤ ਕਰ ਲੈਣੇ। ਵੀਰ ਜੀ ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਵੀਰੇ।
ਕਿਹੜਾ ਪਿੰਡ ਆ ਜੀ ਵੀਰ ਦਾ?
ਹਰਬੰਸਪੁਰਾ ਪਿੰਡ ਆ ਵੀਰੇ।
ਠੀਕ ਆ ਵੀਰੇ, ਤੁਸੀਂ ਯਾਤਰਾ ਵੀਰ ਹਰੇਕ ਸਾਲ ਜਿਹੜੀ ਸੇਵਾ ਕਰਦਾ ਵਾ, ਕੀ ਕਹਿਣਾ ਚਾਹੁੰਦੇ ਹੋ ਬਾਰੇ?
ਬਹੁਤ ਵਧੀਆ ਉਪਰਾਲਾ ਕਰ ਰਿਹਾ।
ਠੀਕ ਹੈ ਜੀ,
ਕਈ ਸਾਲਾਂ ਤੋਂ ਜਾਣੀ ਜੀ ਜਦ ਦੇ ਅਸੀਂ ਹੇਮਕੁੰਟ ਸਾਹਿਬ ਜਾਣ ਲੱਗੇ ਆ, ਜਦ ਹੀ ਬਹੁਤ ਵਧੀਆ ਉਪਰਾਲਾ ਕਰ ਰਿਹਾ।
ਠੀਕ ਹੈ ਜੀ, ਠੀਕ ਹੈ। ਜਦ ਤੋਂ ਜੁੜੇ ਹੋਏ ਹੋ।
ਜਦ ਤੋਂ ਹੀ ਫ੍ਰੀ ਸਰਵਿਸ ਕਰਾ ਕੇ ਜਾਂਦੇ ਹਾਂ ਹਰੇਕ ਸਾਲ। ਸਾਲ 'ਚ ਦੋ ਦੋ ਗੇੜੇ ਵੀ ਲਾ ਕੇ ਆਈਦੇ ਨੇ ਮਹਾਰਾਜ ਦੀ ਕਿਰਪਾ ਨਾਲ।
ਠੀਕ ਆ, ਇਹ ਕੰਮ ਇਹਦਾ ਸਾਰਾ ਕੰਮ ਵੀਰ ਤੋਂ ਹੀ ਕਰਾਉਣਾ।
ਫ੍ਰੀ ਸਰਵਿਸ ਕਰਕੇ ਦਿੰਦਾ ਸਾਰਾ। ਸਾਰਾ ਕੰਮ ਇਹ ਤੋਂ ਜੱਡ ਅਸੀਂ ਕਰਾ ਕੇ ਇਹ ਤੋਂ ਜਾਈਦਾ, ਪੂਰਾ ਸਟੈਂਡ ਸਟੂੰਡ ਲਵਾ ਕੇ ਐਨ ਓਕੇ ਹੋ ਕੇ ਜਾਈਦਾ। ਰਾਹ 'ਚ ਵੀ ਕੋਈ ਪ੍ਰੋਬਲਮ ਆਉਂਦੀ ਹੈ ਤਾਂ ਵੀ ਅੱਧੀ ਰਾਤ ਵੀ ਫੋਨ ਕਰਕੇ ਪੁੱਛੀਦਾ।
ਠੀਕ ਆ ਜੀ, ਫੇਰ ਵੀ ਚੱਕਣਗੇ ਫੋਨ, ਦੱਸਣਗੇ ਵੀ ਆਹ।
ਹਾਂ, ਫੋਨ ਜਾ ਕੇ ਗੱਲਬਾਤ ਕਰਕੇ ਵੀ ਹਾਂ ਹੱਲ ਕਰ ਲਓ, ਇੱਕਣ ਕਰ ਲਓ, ਸਾਰਾ ਕੁਝ ਕਰਕੇ ਫੇਰ ਕਰਕੇ ਤੋਰਦਾ ਬੰਦਾ। ਇਹ ਨਹੀਂ ਹੈਗਾ ਵੀ ਹਾਂ ਯਾਰ ਵੀ ਕਹਿਤਾ ਵੀ ਉਹ ਗੱਲ ਆ, ਜਾਣੀ ਜੀ ਪ੍ਰੋਪਰ ਕਰਕੇ ਕੰਮ ਬੰਦੇ ਨੂੰ ਐਨ ਬਹੁਤ ਵਧੀਆ ਕਰਕੇ ਤੋਰਦਾ। ਕੰਮ ਦੀ ਵੀ ਤਸੱਲੀ ਐਨ ਪੂਰੀ ਹੈ।
ਬਾਕੀ ਉਹ ਵੀ ਉਸ ਤੋਂ ਬਾਅਦ ਵੀ ਹੋਰ ਵੀ ਕੰਮ ਤੁਸੀਂ ਇੱਥੇ ਹੀ ਕਰਾਉਂਦੇ ਹੋਵੋਗੇ ਹਨਾ, ਮੋਟਰਸਾਈਕਲ ਦੀ ਸਰਵਿਸ ਦੋ ਚਾਰ ਮਹੀਨੇ ਬਾਅਦ ਤੱਕ ਕਰਾਉਣੀ ਪਈ।
ਹਾਂ, ਬਾਕੀ ਵੀ ਸਾਰਾ ਕੰਮ ਅਸੀਂ ਇਹ ਤੋਂ ਹੀ ਕਰਾਉਂਦੇ ਹਾਂ। ਮੈਂ ਕਹਿੰਦਾ ਜਦ ਜਿੱਦਾਂ ਮੈਂ ਮੋਟਰਸਾਈਕਲ ਲਿਆ, ਜਦਾਂ ਇਹਦੇ ਇਹਦੇ ਕੋਲ ਹੀ ਆ।
ਹਾਂ,
ਮੈਂ ਕਦੇ ਏਜੰਸੀ 'ਚ ਨਹੀਂ ਗਿਆ ਅੱਜ ਤੱਕ।
ਸੋ ਵੀਰ ਨੇ ਜਾਣਕਾਰੀ ਦਿੰਦੇ ਦੱਸਿਆ ਵੀ ਬਹੁਤ ਵਧੀਆ, ਪਿਛਲੇ ਅਸੀਂ ਸ਼ੁਰੂ ਤੋਂ ਹੀ ਜੁੜੇ ਹੋਏ ਹਾਂ ਵੀਰ ਨਾਲ, ਜਦੋਂ ਵੀ ਕਹਿੰਦੇ ਯਾਤਰਾ ਤੇ ਜਾਂਦੇ ਆ ਤੇ ਸਾਰੀ ਆ ਵੀਰ ਕੋਲ ਹੀ ਸਰਵਿਸ ਕਰਾਉਂਦੇ ਨੇ। ਇਸ ਤੋਂ ਇਲਾਵਾ ਉਹ ਵੀ ਜੋ ਵੀ ਮੋਟਰਸਾਈਕਲ ਦਾ ਕੰਮਕਾਰ ਕਰਾਉਣਾ ਵੀਰ ਕੋਲ ਹੀ ਕਰਾਉਂਦੇ ਨੇ ਤੇ ਬੜਾ ਵਧੀਆ ਵਿਹਾਰ ਬਣਿਆ ਹੋਇਆ, ਸੇਵਾ ਭਾਵਨਾ ਵੀਰ ਕੰਮਕਾਰ ਕਰਦਾ। ਇਸ ਤੋਂ ਬਾਅਦ ਕਹਿੰਦੇ ਕੋਈ ਹੋਰ ਵੀ ਐਮਰਜੈਂਸੀ ਲੋੜ ਪੈਂਦੀ ਆ ਤਾਂ ਵੀਰ ਫੋਨ ਤੇ ਵੀ ਸਾਡਾ ਹੱਲ ਕਰਕੇ ਦਿੰਦੇ ਨੇ। ਇਹਨਾਂ ਦਾ ਬਹੁਤ ਬਹੁਤ ਧੰਨਵਾਦ ਜੀ। Thank you ਵੀਰ ਜੀ।
ਬਹੁਤ ਧੰਨਵਾਦ ਵੀਰੇ।
Thank you ਜੀ। ਸਤਿ ਸ਼੍ਰੀ ਅਕਾਲ ਵੀਰ ਜੀ।
ਸਤਿ ਸ੍ਰੀ ਅਕਾਲ ਜੀ।
ਕੀ ਨਾਮ ਆ ਵੀਰ ਜੀ ਤੁਹਾਡਾ?
ਜਸਪ੍ਰੀਤ ਸਿੰਘ।
ਕਿੱਥੋਂ, ਬੀਜੇ ਤੋਂ ਹੀ ਹੋ ਜੀ?
ਹਾਂਜੀ, ਬੀਜੇ ਤੋਂ ਜੀ।
ਠੀਕ ਆ। ਵੀਰ ਸੇਵਾ ਕਰਦਾ, ਕੀ ਕਹਿਣਾ ਚਾਹੁੰਦੇ ਹੋ ਜੀ? ਹਰ ਸਾਲ?
ਇਹ ਬਹੁਤ ਵਧੀਆ ਉਪਰਾਲਾ ਵਾ ਇਹਦਾ ਵੀਰ ਦਾ, ਲੋਕਾਂ ਨੂੰ ਉਤਸ਼ਾਹ ਮਿਲਦਾ ਇਹਦੇ ਨਾਲ।
ਹਾਂਜੀ
ਜਿਵੇਂ ਹਰੇਕ ਦੂਰੋਂ ਦੂਰੋਂ ਲੋਕ ਇਹਦੇ ਕੋਲ ਚੱਲ ਕੇ ਆਉਂਦੇ ਨੇ।
ਹਾਂ
ਇਹ ਜਿਵੇਂ ਮਾਸਕ ਦਾ ਹੁਣ ਇਹਨੇ ਐਤਕੀ ਚਲਾਇਆ, ਅੱਗੇ ਸਰਵਿਸ ਦਾ ਹੁੰਦਾ ਵਾ।
ਹਾਂਜੀ
ਅਸੀਂ ਜੇ ਕਿਤੇ ਗੱਲ ਕਰਦੇ ਹਾਂ, ਅਸੀਂ ਵੀ ਇਹਦਾ ਨਾਂ ਲੈਂਦੇ ਹਾਂ, ਬਾਈ ਵੀਰ ਉੱਥੇ ਸਰਵਿਸ ਕਰਾਇਆ ਕਰੋ ਵੀ ਇਹ ਬਹੁਤ ਵਧੀਆ ਕੰਮ ਕਰਦਾ, ਵੀ ਇਹ ਜਾਂਦਾ ਵੀ ਆ, ਵੀ ਅਸੀਂ ਵੀ ਸਾਨੂੰ ਮੌਕਾ ਮਿਲਦਾ ਅਸੀਂ ਵੀ ਜਾਂਦੇ ਹਾਂ, ਤਾਂ ਅਸੀਂ ਵੀ ਇਹਦੇ ਤੋਂ ਵੀ ਸਰਵਿਸ ਕਰਾਈ ਦੀ ਆ।
ਹਾਂ ਹਾਂਜੀ ਹਾਂਜੀ
ਹੋਰ ਵੀ ਆਪਣੇ ਮਿੱਤਰਾਂ ਮਿੱਤੀਆਂ ਨੂੰ, ਬੇਲੀਆਂ ਨੂੰ ਕਹੀਦਾ ਵਾ ਵੀ ਭਾਈ ਉੱਥੇ ਪਹੁੰਚ ਕੇ ਤੁਸੀਂ ਸਰਵਿਸ ਕਰਾਓ ਆਪਣਾ, ਵੀ ਜਿਹੜੀ ਇਹਦੇ ਇਹਦੇ ਨੂੰ ਸਹਿਯੋਗ ਜੇ ਲੋੜ ਹੁੰਦਾ ਵਾ ਤਾਂ ਮਦਦ ਹੁੰਦੀ ਆ, ਇਹਦੀ ਮਦਦ ਵੀ ਕਰੀਦੀ ਆ, ਜੋ ਵੀ ਇਹ ਕਹਿੰਦਾ ਵਾ ਇਹਨੂੰ ਕਰੀਦਾ ਵਾ।
ਹਾਂ ਵੀ ਵੱਧ ਤੋਂ ਵੱਧ ਸਰਵਿਸ, ਹਾਂ ਸਹਿਯੋਗ ਉਹ ਵੀ ਠੀਕ ਆ ਜਾਣੀ ਹਾਂ ਸਹਿਯੋਗ ਕਰਦੇ ਹੋ।
ਹਾਂ, ਸਹਿਯੋਗ ਇਹਨੂੰ ਪੂਰਾ ਕਰਦੇ ਆ। ਮੈਂ ਇੱਥੇ ਸਾਰੇ ਜਿੰਨੇ ਵੀ ਹੈਗੇ ਆਪਣੇ ਦੁਕਾਨਦਾਰ ਨੇ, ਜੋ ਵੀ ਹੈ, ਇਹਦਾ ਸਾਰੇ ਸਹਿਯੋਗ ਕਰਦੇ ਆ।
ਹਾਂਜੀ
ਹਾਂ, ਇਹਨੂੰ ਉਤਸ਼ਾਹ ਕਰਦੇ ਆ, ਭਾਈ ਤੂੰ ਕਰ ਵੱਧ ਤੋਂ ਵੱਧ।
ਹਾਂ ਨਾ ਬਿਲਕੁਲ ਜੀ ਬਿਲਕੁਲ, ਚਾਹੀਦਾ ਵੀ ਇਹ ਦੇਖੋ ਇਕੱਲਾ ਬੰਦਾ ਇੰਨਾ ਕਰ ਰਿਹਾ ਨਾ ਮੂਹਰੇ ਹੋ ਕੇ, ਆਪਾਂ ਤਾਂ ਪਿੱਛੇ ਸਹਿਯੋਗ ਕਰਦੀ ਤਾਂ ਉਹਦੇ ਵਿੱਚ ਆਪਣੀ ਵੀ ਸੇਵਾ।
ਹਾਂ ਬਿਲਕੁਲ, ਹਾਂਜੀ ਬਿਲਕੁਲ, ਹਾਂਜੀ ਹਾਂਜੀ,
ਸੋ ਅੰਕਲ ਜੀ ਦਾ ਬਹੁਤ ਧੰਨਵਾਦ, ਇਹਨਾਂ ਨੇ ਦੱਸਿਆ ਵੀ ਪਿਛਲੇ ਕਾਫੀ ਸਾਲਾਂ ਤੋਂ ਸੇਵਾ ਕਰ ਰਹੇ ਨੇ।
ਹਾਂ ਹਾਂ
ਇਹ ਕਹਿੰਦੇ ਅਸੀਂ ਵੀ ਜਾਂਦੇ ਹਾਂ ਤੇ ਵੀਰ ਤੋਂ ਹੀ ਕਰਾ ਕੇ ਜਾਂਦੇ ਹਾਂ।
ਹਾਂ,
ਬੜੀ ਸੇਵਾ ਭਾਵਨਾ ਨਾਲ ਸੇਵਾ ਨਾਲ ਕੰਮ ਕਰ ਰਿਹਾ ਵੀਰ ਆਪਣਾ, ਤੇ ਬਹੁਤ ਬਹੁਤ ਧੰਨਵਾਦ ਅੰਕਲ ਜੀ ਤੁਹਾਡਾ। Thank you.
Thank you.
ਸੋ ਆਪਾਂ ਵੀਰ ਨਾਲ ਅੰਤ ਦੇ ਵਿੱਚ ਗੱਲਬਾਤ ਕਰ ਲੈਂਦੇ ਹਾਂ। ਵੀਰ ਜੀ, ਕੀ ਕਹਿਣਾ ਚਾਹੁੰਦੇ ਅੰਤ ਦੇ ਵਿੱਚ ਤੁਸੀਂ?
ਬਹੁਤ ਧੰਨਵਾਦ ਜੀ ਤੁਹਾਡਾ ਤੇ ਤੁਹਾਡੀ ਟੀਮ ਦਾ, ਤੁਸੀਂ ਟਾਈਮ ਕੱਢ ਕੇ ਆਏ ਇੱਥੇ, ਤੇ ਵਾਹਿਗੁਰੂ ਕਿਰਪਾ ਕਰੇ ਮੇਰੇ ਤੇ ਵੀ ਮੈਂ ਸੇਵਾ ਇਦਾਂ ਹੀ ਕਰਦਾ ਰਹਾਂ ਤੇ ਵੱਧ ਕਰੀਏ। ਤੇ ਬਹੁਤ ਕੁਝ ਦਿੱਤਾ ਪ੍ਰਮਾਤਮਾ ਨੇ, ਸਾਈਕਲ ਤੋਂ ਗੱਡੀ ਵਾਲੇ ਕਰਤਾ, ਤੇ ਮਹਾਰਾਜ ਗੁਰੂ ਗੋਬਿੰਦ ਸਿੰਘ ਜੀ ਇੱਕ ਬੇ- ਕਿਰਪਾ ਹੋਰ ਕਰਨ ਵੀ ਮੈਂ ਕੇਸ ਰੱਖ ਲਾਂ। ਫਿਲਹਾਲ ਦੀ ਘੜੀ ਮੈਂ ਰੋਡਾਂ, ਪਰ ਮੈਂ ਪਰਨਾ ਬੰਨ ਲੈਣਾ, ਤੇ ਵਾਹਿਗੁਰੂ ਮੇਰੇ ਤੇ ਕਿਰਪਾ ਕਰਨ ਮੈਂ ਕੇਸ ਰੱਖਾਂ ਤੇ ਪ੍ਰੋਪਰ ਦਸ।
ਠੀਕ ਆ, ਪੂਰਾ ਸਿੰਘ ਸਾਜੀ
ਹਾਂਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਫਤਿਹ। ਤੇ ਵੀਰ ਨੇ ਇੱਕ ਜਾਣਕਾਰੀ ਹੋਰ ਦਿੱਤੀ ਆ, ਤੇ ਵੀਰ ਕਹਿੰਦਾ ਵੀ ਬੜੀ ਵਾਹਿਗੁਰੂ ਦੀ ਕਿਰਪਾ ਵਾ, ਮਿਹਨਤ ਦੇ ਨਾਲ ਵਾਹਿਗੁਰੂ ਦਸਵੰਧ ਕੱਢ ਰਿਹਾ। ਸੋ ਆਪਣਾ ਵੀ ਸਾਰਿਆਂ ਦਾ ਫਰਜ਼ ਬਣਦਾ ਜਿੰਨਾ ਕੁ ਵੀ ਹੋ ਸਕਦਾ ਥੋੜ੍ਹਾ ਜਿਹਾ ਥੋੜ੍ਹਾ ਸੇਵਾ ਜ਼ਰੂਰ ਕਰਨੀ ਚਾਹੀਦੀ ਆ। ਸੋ ਇਹ ਵੀਰ ਵੱਲੋਂ ਵੀ ਆਪਣੀ ਮਿਹਨਤ ਦੇ ਵਿੱਚੋਂ ਦਸਾਂ ਨੌਂ ਦੀ ਕਮਾਈ ਦੇ ਵਿੱਚੋਂ ਦਸਵੰਧ ਕੱਢਿਆ ਜਾਂਦਾ। ਤੇ ਇੱਕ ਵੀਰ ਨੇ ਹੋਰ ਗੱਲਬਾਤ ਕੀਤੀ ਆ ਵੀ ਇਸ ਟਾਈਮ ਦਾ ਵੀਰ ਰੋਡਾ ਨੇ ਤੇ ਰੋਡੇ ਨੇ ਵੀਰ ਜੀ, ਤੇ ਇਹਨਾਂ ਨੇ ਦੱਸਿਆ ਵੀ ਵਾਹਿਗੁਰੂ ਕਿਰਪਾ ਕਰਨ ਗੁਰੂ ਗੋਬਿੰਦ ਸਿੰਘ ਜੀ ਵੀ ਆਉਣ ਵਾਲੇ ਸਮੇਂ ਦੇ ਵਿੱਚ ਕੇਸ ਰੱਖ ਲੈਣ, ਪੂਰਾ ਪ੍ਰੋਪਰ ਸਿੰਘ ਸਾਜ ਜਾਣ। ਸੋ ਵਾਹਿਗੁਰੂ ਉਹਨਾਂ ਤੇ ਕਿਰਪਾ ਕਰਨ ਜੀ। ਤੇ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਜੀ। ਧੰਨਵਾਦ ਵੀਰ ਜੀ ਤੁਹਾਡਾ।